ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਕ ਦੋ ਦਿਨਾਂ ਤੋਂ ਨਾ ਤਬੀਅਤ ਜ਼ਿਆਦਾ ਖਰਾਬ ਹੋ ਗਈ, ਇਹਦੀ ਵੀ ਖਰਾਬ ਹੋਈ ਪਈ ਹੈ ਤੇ ਮੇਰੀ ਵੀ ਖਰਾਬ ਹੋਈ ਹੈ। ਮੇਰੀ ਆਵਾਜ਼ ਤੋਂ ਵੀ ਤੁਹਾਨੂੰ ਲੱਗਦਾ ਪਿਆ ਮੌਸਮ ਚੇਂਜ ਵੀ ਹੋ ਰਿਹਾ ਹੈ।
ਕੋਈ ਨਾ ਵਾਇਰਲ ਜਿਹਾ ਮੌਸਮ ਵੀ ਚੇਂਜ ਹੋ ਰਿਹਾ ਤੇ ਇੱਧਰ ਵਾਲੀ ਸਾਈਡ ਤੇ ਨਾ ਨਜ਼ਲਾ ਜ਼ੁਕਾਮ ਤੇ ਗਲੇ ਦੇ ਟੌਨਸਿਲਸ ਦਾ ਬੜਾ ਮਸਲਾ ਚੱਲਿਆ ਹੋਇਆ, ਜਿਹਦੀ ਵਜ੍ਹਾ ਤੋਂ ਬੁਖਾਰ ਤੇ ਨਜ਼ਲਾ ਜ਼ੁਕਾਮ ਤੇ ਜਿਸਮ ਟੁੱਟਦਾ ਭੱਜਦਾ ਰਹਿੰਦਾ। ਤੇ ਇਹ ਨਹੀਂ ਕਿ ਸਾਡੇ ਘਰ ਹੀ ਹਵਾ ਹੀ ਫੈਲੀ ਹੋਈ ਆ, ਗਲੀ ਮਹੱਲੇ 'ਚ ਵੀ
ਪਰ ਇਹ ਵੀ ਕਿ ਸਾਰੇ ਪਰ ਇਹ ਵੀ ਕਿ ਸਾਡੇ ਤੇ ਸਾਰੇ ਬੱਚਿਆਂ ਨੂੰ ਵੀ ਹੈ, ਠੀਕ ਹੈ, ਪਲੱਸ ਨਾਲ ਇਹਨੂੰ ਵੀ ਤੇ ਪਲੱਸ ਮੈਨੂੰ ਵੀ, ਠੀਕ ਹੈ। ਗਲੇ ਇੰਝ ਹੈ ਕਿ ਜਿਵੇਂ ਅੰਦਰ ਨਾ ਉਹ ਕੀ ਟਾਂਸਿਲ ਬਣ ਕੇ ਨਾ ਜੁੜੇ ਪਏ ਨੇ, ਠੀਕ ਹੈ।
ਟੌਨਸਿਲਸ ਬਣ ਕੇ ਬੰਦ ਹੋ ਗਏ ਪਏ ਨੇ।
ਕੋਈ ਸ਼ੈ ਨਹੀਂ ਲੱਭ ਤਿੱਕਰ ਵੀ ਜਿਹੜਾ ਨਾ ਅੰਦਰ ਹੀ ਲੰਘਦਾ ਪਿਆ, ਠੀਕ ਹੈ। ਇਸ ਵਜ੍ਹਾ ਤੋਂ ਕੱਲ੍ਹ ਤੇ ਬਹੁਤ ਜ਼ਿਆਦਾ ਹੀ ਬੁਰਾ ਹਾਲ ਸੀਗਾ, ਫਿਰ ਇਸ ਵਜ੍ਹਾ ਤੋਂ ਵੀਡੀਓ ਸ਼ੀਡੀਓ ਵੀ ਨਹੀਂ ਬਣਾ ਸਕੇ ਆ, ਠੀਕ ਹੈ। ਤੇ ਤਾਂ ਕਰਕੇ ਅੱਜ ਥੋੜ੍ਹੀ ਜਿਹੀ ਤਬੀਅਤ ਕੁਛ ਬਿਹਤਰ ਹੋਈ ਹੈ ਤੇ ਤਾਂ ਚਲੋ ਅਸੀਂ ਕਿਹਾ ਚਲੋ ਯਾਰ ਵੀਡੀਓ ਬਣਾ ਲਈਏ। ਚਲੋ ਜੀ, ਅੱਜ ਦੀ ਵੀਡੀਓ ਆਪਣੀ SMK TV ਵਾਲਿਆਂ ਦੀ ਹੈ, ਠੀਕ ਹੈ, SMTV।
SMTV ਵਾਲਿਆਂ ਦੀ, ਚਲੋ ਮੈਂ ਬੋਲ ਰਹੀ ਹਾਂ, SMTV ਵਾਲਿਆਂ ਦੀ, ਉਹਨਾਂ ਨੇ ਜਿਹੜਾ ਟਾਈਟਲ ਦਿੱਤਾ ਉਹ ਤੁਹਾਨੂੰ ਸ਼ੇਅਰ ਕਰਨੀ ਆ ਕਿ ਪਾਣੀ ਰੋਕ ਕੇ ਛੱਡਿਆ ਤੇ ਸਾਨੂੰ ਮਾਰ ਦਿੱਤਾ, ਘਰਾਂ 'ਚ ਸੱਪ ਵੜ ਗਏ ਨੇ, ਰਾਸ਼ਨ ਦਾ ਲਿਫਾਫਾ ਵੇਖੋ, 4 ਦਿਨ ਵੀ ਨਹੀਂ ਚੱਲਣਾ।
ਹਾਂ,
ਇਹ ਉਹਨਾਂ ਨੇ ਟਾਈਟਲ ਦਿੱਤਾ ਹੋਇਆ। ਬਾਕੀ ਅਸੀਂ ਭਾਜੀ ਦੇ ਨਾਲ ਵੇਖਦੇ ਹਾਂ ਵੀਡੀਓ, ਕੀ ਉਹ ਗੱਲਬਾਤ ਕਰਦੇ ਪਏ ਨੇ, ਕਿਉਂਕਿ ਉਹਨਾਂ ਦੀ ਜਿਹੜੀ ਪੋਡਕਾਸਟ ਜਾਂ ਵੀਡੀਓਜ਼ ਹੁੰਦੀਆਂ ਨੇ ਉਹਨਾਂ 'ਚ ਬੜੀ ਰਿਐਲਿਟੀ ਹੁੰਦੀ ਹੈ।
ਬਿਲਕੁਲ। ਚਲੋ ਪਹਿਲੇ ਵੇਖੀਏ, ਚਲੋ।
ਚਲੋ।
ਕਿਵੇਂ ਪਿੰਡ ਨੂੰ ਬੇੜੀ ਤੇ?
ਬੇੜੀ ਤੇ ਜਾ ਰਹੇ।
ਅੱਛਾ, ਖਰੀਦਿਆ ਹੈ ਕਿ ਕੋਈ ਦੇ ਕੇ ਗਿਆ?
ਨਹੀਂ, ਆਦਾ ਖਰੀਦਾ ਹੈ।
ਆਪਦਾ ਖਰੀਦਿਆ?
ਹਾਂ, ਆਦਾ ਖਰੀਦਾ।
ਇਹ ਤਾਂ ਕਹੀ ਜਾਂਦੇ ਵੀ 6-6 ਮਹੀਨੇ ਦਾ ਇਹਨਾਂ ਇਕੱਠਾ ਕਰ ਲਿਆ।
ਨਾ, ਕੁਛ ਨਹੀਂ ਮਿਲਿਆ ਜੀ ਥੋੜੀ ਸਾਨੂੰ।
ਤੇ ਹੁਣ ਜਾਓਗੇ ਕਿਵੇਂ ਪਿੰਡ ਨੂੰ, ਬੇੜੀ ਤੇ?
ਬੇੜੀ ਤੇ ਜਾ ਰਹੇ।
ਅੱਛਾ, ਚਾਰਾ, ਪੱਠੇ, ਚਾਰ ਕੁਛ ਪਹੁੰਚਿਆ?
ਬੇੜੀ ਤੇ ਜਾਂਦੇ ਪਏ ਅਸੀਂ। ਕੁਛ ਨਹੀਂ ਪਹੁੰਚਦਾ।
ਤੂੜੀ?
ਨਾ, ਕੁਛ ਨਹੀਂ ਅਜੇ ਪਹੁੰਚਿਆ।
ਇਹ ਲੋਕ ਕਹਿੰਦੇ ਨੇ ਰਾਸ਼ਨ 4 ਮਹੀਨੇ ਦਾ, 5 ਮਹੀਨੇ ਦਾ ਇਕੱਠਾ ਕਰ ਲਿਆ। ਮੇਰੇ ਵੀਰੇ, ਜਿਨ੍ਹਾਂ ਦੇ ਕਮਰੇ ਡਿੱਗੇ ਆ, ਆ ਪਾਣੀ ਦੇਖ ਲਓ, ਪਾਣੀ ਦੇ ਹਿਸਾਬ ਨਾਲ ਮਹੀਨਾ ਇਸ ਤੋਂ ਨੈਕਸਟ ਟਾਈਮ ਵੀ 3 ਮਹੀਨੇ ਕੋਈ ਕਿਸਾਨ ਆਪਦਾ ਕੰਮ ਨਹੀਂ ਕਰ ਸਕਦਾ। ਇਹ ਲੋਕ ਨਹੀਂ ਵੇਖਦੇ ਕਿ ਉਸ ਟਾਈਮ ਕਿਸੇ ਨੇ ਵਾਰਦਾਤ ਪੁੱਛਣੀ ਕਿਸੇ ਦੇ ਆ ਕੇ, ਜੇ ਇੱਕ ਮਹੀਨੇ ਦਾ ਰਾਸ਼ਨ ਰੱਖ ਵੀ ਲਿਆ ਤਾਂ ਕੀ ਉਹ ਉਹਦੇ ਬੱਚਿਆਂ ਨੂੰ ਕੀ ਖਵਾਉਣਗੇ?
ਵੀ ਇੱਥੇ ਸਾਡੇ ਅਸੀਂ ਪਾਰੋਂ ਪਾਣੀ ਦੇ ਵਿੱਚੋਂ ਆਣੇ ਆ, ਸਾਨੂੰ ਇੱਥੇ ਵੀ ਧੱਕੇ ਵੱਜਣ। ਇਦੋਂ ਇੱਕ ਪਾਣੀ ਡੋਬਤਾ, ਉਦੋਂ ਅਗਾਂਹ ਆ ਕੇ ਪੁਲਿਸ ਖਰਾਬ ਕਰੇ ਜਾਂ ਜਨਤਾ ਖਰਾਬ ਕਰੇ ਪਿਛਲੀ, ਤੇ ਫਿਰ ਇਸ ਵਾਸਤੇ ਤਾਂ ਇਹਨਾਂ ਨੂੰ ਮੁੜ ਇਹਦਾ ਮਤਲਬ ਇਹ ਹੈ ਵੀ ਸਾਡੇ ਵੱਲ ਨਾ ਬੇੜੀ ਆਉਣੀ ਚਾਹੀਦੀ, ਨਾ ਕੋਈ ਸਾਡੇ ਵੱਲ ਬੰਦਾ ਆਉਣਾ ਚਾਹੀਦਾ।
ਸਿਆਸਤ ਵੀ ਪੂਰੀ ਚੱਲੀ ਜਾਂਦੀ ਹੈ।
ਬਿਲਕੁਲ ਚੱਲੀ ਜਾਂਦੀ ਹੈ। ਕੰਮ ਤਾਂ ਨਾਲੇ ਪਾਰਟੀ ਬਾਜ਼ੀਆਂ ਵਾਲੇ ਚੱਲੇ ਖੜੇ ਨੇ। ਹੁਣ ਕੋਈ ਇੱਕ ਨਾ ਮਾੜਾ ਮੋਟਾ ਮੂੰਹ ਲਿਆ ਜਾਏਗਾ, ਉਹਨੇ ਆਖਿਆ ਜੀ ਇਹ ਤਾਂ ਮੇਰਾ ਬੰਦਾ ਹੈ, ਤੇ ਬਸ ਸਿੱਧੀ ਗੱਲ ਚੱਲ ਜਾਂਦੀ।
ਓਹੋ, ਮੂੰਹ ਲਿਹਾਜ਼ ਚੱਲਦਾ ਪਿਆ।
ਦੂਜੇ ਸਾਡੇ ਵਰਗੇ ਤੇ ਕੀ ਕਿਸੇ ਸੁਣੀ ਤੇ ਕਿਤੇ ਰਸ ਆ ਜਾਵੇਗਾ ਜੀ, ਹੋ ਜਾਵੇਗਾ ਬਸ।
ਜਦੋਂ ਪਾਣੀ ਆਉਂਦਾ ਹੈ, ਉਸ ਟਾਈਮ ਤਾਂ ਇੱਥੇ ਸਾਰੇ MLA ਜਾਂ ਕੋਈ CM ਵਗੈਰਾ ਕੋਈ ਇੱਥੇ ਨਹੀਂ ਆ ਕੇ ਪੁੱਛਦਾ ਵਾਰਦਾਤ। ਜਦੋਂ ਪਾਣੀ ਘਟਦਾ ਤਾਂ ਭੱਜ ਭੱਜ ਕੇ ਸਾਡੇ ਹੱਥ ਜੋੜਦੇ ਨੇ, ਵੀਰ ਜੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਨਾਲ ਖੜਾਂਗੇ।
ਸੱਪ ਲੜਨ ਨਾਲ ਕਹਿੰਦੇ ਬਹੁਤ ਮੌਤਾਂ ਹੋਈਆਂ।
ਹਾਂਜੀ, ਕਾਫੀ ਜ਼ਿਆਦਾ ਸੱਪ ਲੜਨ ਨਾਲ, ਕਿਉਂਕਿ ਆ ਪਾਣੀ ਦਾ ਹੁਣ ਮਾਹੌਲ ਹੈ ਜੀ। ਸਾਡੇ ਘਰਾਂ ਦੀ ਥਾਂ ਥੋੜ੍ਹੀ ਬਹੁਤੀ ਸੁੱਕੀ ਹੈ, ਉਹ ਵੀ ਜਿਨ੍ਹਾਂ ਦੇ ਘਰ ਥੋੜ੍ਹੇ ਉੱਚੀ ਜਗ੍ਹਾ ਤੇ ਬਣਾਏ ਹੋਏ ਆ ਜੀ, ਨਹੀਂ ਤਾਂ ਨੀਵੀਂ ਜਗ੍ਹਾ ਤੇ ਜਿਨ੍ਹਾਂ ਦਾ ਘਰ ਹੈਗਾ ਉਹਨਾਂ ਦੇ ਤਾਂ ਪਾਣੀ ਮਤਲਬ ਬੂਹੇ ਤੱਕ ਪਾਣੀ ਆ ਚੁੱਕਿਆ ਸੀ। ਉਹ ਸੱਪ ਹੁਣ ਕਿੱਥੇ ਜਾਣਗੇ? ਸੱਪ ਹੋਏਗਾ, ਕੋਈ ਵੀ ਹੋਏਗਾ ਜੀ, ਜ਼ਹਿਰੀਲੀ ਚੀਜ਼ ਜੋ ਵੀ ਹੈ ਉਹ ਘਰੇ ਵੜੇਗੀ ਜੀ। ਉਸ ਤੋਂ ਬਾਅਦ ਨੁਕਸਾਨ ਸਾਡਾ ਹੀ ਹੈ, ਮਤਲਬ ਜਿਹੜਾ ਜੀਵ ਜੰਤੂ ਨੂੰ ਜਾਂ ਤਾਂ ਸਾਡੇ ਪਸ਼ੂ ਨੂੰ ਕੱਟ ਜਾਏਗਾ, ਜਾਂ ਸਾਡੇ ਬੱਚੇ ਨੂੰ ਕੱਟੇਗਾ ਤੇ ਜਾਂ ਸਾਨੂੰ ਕੱਟੇਗਾ ਜੀ।
ਹੁਣੇ ਮੇਰੇ ਨਾਲ ਇੱਕ ਵੀਰ ਗੱਲ ਕਰ ਰਹੇ ਸੀ, ਉਹ ਕਹਿੰਦੇ ਮੈਂ ਪੜ੍ਹਿਆ ਲਿਖਿਆ ਤਾਂ ਬਹੁਤਾ ਹੈ ਨਹੀਂ, ਪਰ ਮੈਨੂੰ ਇਹ ਪਤਾ ਹੋਇਆ ਸਾਡੇ ਨਾਲ ਧੱਕਾ ਹੀ ਹੈ, ਪਾਣੀ ਰੋਕ ਕੇ ਛੱਡਿਆ ਗਿਆ ਤੇ ਸਾਨੂੰ ਮਾਰਿਆ ਗਿਆ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕਾਵਾਂ ਵਾਲੀ ਪੱਤਨ ਤੇ ਮੌਜੂਦ ਆ। ਮੇਰੇ ਖੱਬੇ ਹੱਥ ਇਹ ਕਾਵਾਂ ਵਾਲੀ ਪੱਤਨ ਹੈ, ਪਾਣੀ ਤੇਜ਼ ਵਹਾਅ ਦੇ ਨਾਲ ਜਿਹੜਾ ਵਗ ਰਿਹਾ ਹੈ। ਇਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਇਹਦੀ ਸਪੀਡ ਜਿਹੜੀ ਹੈ ਇਹ ਘਟਣ ਦੀ ਨਜ਼ਰ ਨਹੀਂ ਆ ਰਹੀ। ਤਕਰੀਬਨ 20-25 ਦਿਨਾਂ ਤੋਂ ਲਗਾਤਾਰ ਪਿੰਡ ਵਾਲੇ ਦੱਸ ਰਹੇ ਕਿ ਇੱਥੇ ਇਸੇ ਤਰੀਕੇ ਨਾਲ 15 ਤਰੀਕ ਤੋਂ ਬਾਅਦ ਪਾਣੀ ਆਇਆ ਔਰ ਇਹ ਪਾਣੀ ਲਗਾਤਾਰ ਇਸ ਸਪੀਡ ਤੇ ਵਗ ਰਿਹਾ ਹੈ। ਨੇੜੇ ਤੇੜੇ ਤਕਰੀਬਨ 8 ਪਿੰਡ ਨੇ, ਇਹ ਬਿਲਕੁਲ ਬਾਰਡਰ ਦੇ ਉੱਤੇ ਹੈ। ਇੱਥੋਂ ਪਾਕਿਸਤਾਨ ਕੋਈ 2 ਕਿਲੋਮੀਟਰ ਦੂਰ ਹੋਊਗਾ। ਜੇ ਪਿੰਡ ਦੇ ਅੰਦਰ ਜਾਓਗੇ ਤਾਂ ਪਿੰਡ ਦੇ ਪਾਰ ਜਿਹੜਾ ਹੈ, ਇੱਧਰ ਜਿੱਥੇ ਦੇਖ ਰਹੇ ਹੋ ਪਿੰਡ ਹੈ ਤੇ ਪਿੰਡ ਦੇ ਪਾਰ ਪਾਕਿਸਤਾਨ ਹੈ। ਪਾਕਿਸਤਾਨ ਦੀਆਂ ਜ਼ਮੀਨਾਂ ਵੀ ਜਿਹੜੀਆਂ ਉੱਥੇ ਵੀ ਪਾਣੀ ਹੈ, ਉਹ ਰੁੜ ਗਈਆਂ, ਉੱਧਰ ਵੀ ਇੰਨਾ ਹੀ ਹੜ੍ਹ ਆਇਆ ਹੋਇਆ ਜਿੰਨਾ ਸਾਡੇ ਹੜ੍ਹ ਆਇਆ। ਇਹ ਸਾਰਾ ਇੱਥੇ ਪੱਤਨ ਤੇ ਰਾਵੀ ਦਾ, ਸਤਲੁਜ ਤੇ ਬਿਆਸ ਦਾ ਪਾਣੀ ਜਿਹੜਾ ਉਹ ਇਕੱਠਾ ਹੁੰਦਾ, ਜਿਵੇਂ ਹਰੀਕੇ ਪੱਤਣ ਹੈ ਉਵੇਂ ਕਾਵਾਂ ਵਾਲੀ ਪੱਤਣ ਹੈ। ਔਰ ਇੱਥੋਂ ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਦੀਆਂ ਵੱਡੀਆਂ ਮੁਸੀਬਤਾਂ ਨੇ। ਜ਼ਮੀਨਾਂ ਜਿਹੜੀਆਂ ਉਹ ਕੱਚੀ ਮਾਲਕੀ ਦੇ ਵਿੱਚ ਨੇ, ਮੁਆਵਜ਼ੇ ਲੈਣ ਵਾਸਤੇ ਬਹੁਤ ਮੁਸੀਬਤ ਆਉਂਦੀ ਹੈ। ਘਰ ਡਿੱਗ ਪਏ ਹੈ, ਲੋਕ ਛੱਤਾਂ ਦੇ ਉੱਤੇ ਬੈਠੇ ਸੀ, ਉਹਨਾਂ ਨੂੰ ਰੈਸਕਿਊ ਕਰਕੇ ਮੌਜਮ ਪਿੰਡ ਹੈ ਨੇੜੇ ਫਾਜ਼ਿਲਕਾ ਦੇ ਨਾਲ, ਉੱਥੇ ਇੱਕ ਬੇਸ ਕੈਂਪ, ਰਾਹਤ ਕੈਂਪ ਜਿਹੜਾ ਉਹ ਰਿਲੀਫ ਕੈਂਪ ਜਿਹਨੂੰ ਕਹਿੰਦੇ ਉਹ ਬਣਾਇਆ ਹੋਇਆ। ਉਸ ਰਿਲੀਫ ਕੈਂਪ ਦੇ ਵਿੱਚ ਇਹ ਲੋਕ ਬੈਠੇ ਨੇ ਔਰ ਤਕਰੀਬਨ 10 ਦਿਨਾਂ ਬਾਅਦ ਆਪਦੇ ਘਰਾਂ ਨੂੰ ਦੇਖਣ ਵਾਸਤੇ ਆਹ ਜਿਹੜਾ ਪੁਲ ਹੈ ਇੱਥੋਂ ਤੁਸੀਂ ਦੇਖ ਰਹੇ ਹੋ ਜਿਹਦੇ ਉੱਤੋਂ ਦੀ ਪਾਣੀ ਵਗ ਰਿਹਾ, ਕੈਮਰਾਮੈਨ ਦਿਖਾਉਣ ਤੁਹਾਨੂੰ ਇਹ ਪੁਲ। ਇਸ ਪੁਲ ਤੋਂ ਪੈਦਲ ਜਾ ਕੇ ਅੱਗੇ ਮੈਨੂਅਲ ਬੇੜੀਆਂ ਖੜੀਆਂ, ਮੋਟਰ ਵਾਲੀਆਂ ਨਹੀਂ ਹੈਗੀਆਂ। ਮੋਟਰ ਵਾਲੀਆਂ ਇੱਥੇ NDRF ਕੋਲੇ ਹੈ, ਬੋਟਸ ਜਾ ਰਹੀਆਂ, ਪਰ ਬੋਟਸ ਦੀ ਗਿਣਤੀ ਘੱਟ ਹੈ। ਔਰ ਉੱਥੇ ਇੱਥੋਂ ਜਿਹੜਾ ਉੱਤੋਂ ਦੀ ਜਾ ਕੇ ਪੁਲ ਦੇ ਲੋਕ ਅੰਦਰ ਬੇੜੀ ਤੇ ਅੰਦਰ ਆਪਦੇ ਚੱਪੂ ਆਪ ਹੀ ਚਲਾ ਕੇ ਵੰਝ ਗੱਡੇ ਹੋਏ ਆ ਉੱਥੇ। ਉਹ ਉੱਥੇ ਸਾਹਮਣੇ ਦਰਖਤ ਨੇ ਦੋ, ਉੱਥੇ ਨੇੜੇ ਵੰਝ ਗੱਡ ਕੇ ਉੱਥੇ ਬੇੜੀਆਂ ਠੱਲ ਲੈਂਦੇ ਆ ਤੇ ਫਿਰ ਚੱਪੂ ਚਲਾ ਕੇ ਆਪ ਹੀ ਬੇੜੀਆਂ ਦੇ ਵਿੱਚ ਲੋਕ ਅੰਦਰ ਜਾ ਰਹੇ ਆ। ਰਾਸ਼ਨ ਦੀ ਜਿੱਥੋਂ ਤੱਕ ਗੱਲ ਹੈ ਕਿ ਜੇ ਬਾਹਰ ਸੁੱਕੇ 'ਚ ਕੋਈ ਇਕੱਠਾ ਕਰ ਰਿਹਾ ਹੋਵੇ ਤਾਂ ਕਰ ਰਿਹਾ ਹੋਵੇ, ਪਰ ਜਿਹੜੇ ਇਹ ਪਿੰਡ ਨੇ ਅੰਦਰ ਵਾਲੇ, ਇੱਥੇ ਲੋਕਾਂ ਨੇ ਕੋਈ ਬਹੁਤਾ ਰਾਸ਼ਨ ਨਹੀਂ ਇਕੱਠਾ, ਕਿਉਂਕਿ ਬੇੜੀ 'ਚ ਕਿੰਨਾ ਕੀ ਰਾਸ਼ਨ ਲੈ ਜਾਓਗੇ, ਬੇੜੀ ਡੁੱਬਣ ਦਾ ਵੀ ਖਤਰਾ ਹੈ। ਸਿਰੜੀ ਲੋਕ ਨੇ, ਮਿਹਨਤੀ ਲੋਕ ਨੇ, ਇਹ ਜਿਹੜੇ ਬਾਰਡਰ ਇਲਾਕੇ ਦੇ ਲੋਕ ਨੇ, ਇਹਨਾਂ ਦਾ ਇੱਕ ਆਪਣੀ ਸਟਰਗਲ ਰਹਿੰਦੀ ਹੈ। ਜਿਵੇਂ ਮੈਂ ਦੱਸਿਆ ਕਿ ਜ਼ਮੀਨਾਂ ਦੀ ਮਾਲਕੀ ਦਾ ਮਸਲਾ ਹੈ, ਜਿਹੜੇ ਲੋਕਾਂ ਨੂੰ, ਗਰੀਬਾਂ ਨੂੰ ਘਰ ਮਿਲੇ ਵੀ ਹੋਏ ਆ, ਕੋਈ ਲਾਲ ਲਕੀਰ 'ਚ ਨੇ ਤਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ, ਮਾਲਕੀਆਂ ਆਪਦੀਆਂ ਹੈ ਨਹੀਂ ਗੀਆਂ, ਜੇ ਡਿੱਗ ਵੀ ਪੈਂਦੇ ਆ ਤਾਂ ਹੁਣ ਉਹਨਾਂ ਨੂੰ ਮਿਲਣਾ ਕੁਝ ਨਹੀਂ ਉਹਦਾ। ਬਾਅਦ ਦੇ ਵਿੱਚ SDO ਦੇ, DC ਦਫ਼ਤਰ ਦੇ ਗੇੜੇ, ਔਰ ਇਹਨਾਂ ਦੇ ਪੱਲੇ ਇਹੀ ਕੁਛ ਹੀ ਰਹਿ ਜਾਂਦਾ ਹੈ। 23 'ਚ ਵੀ ਇਹੀ ਹੋਇਆ, ਉਦੋਂ ਪਹਿਲਾਂ 19 'ਚ ਹੜ੍ਹ ਆਏ, 95 ਜਾਂ 93 'ਚ ਕਹਿੰਦੇ ਵੱਡੇ ਹੜ੍ਹ ਆਏ ਸੀ, 88 ਦੇ ਹੜ੍ਹ ਆਏ। ਸਾਰੇ ਹੜ੍ਹਾਂ ਦੀ ਇੱਕੋ ਜਿਹੀ ਕਹਾਣੀ ਹੈ ਕਿ ਕੁੱਲ ਮਿਲਾ ਕੇ ਇਹਨਾਂ ਨੂੰ ਮਿਲਦਾ ਅਖੀਰ 'ਚ ਕੁਛ ਨਹੀਂ ਹੈ। ਫਿਰ ਖੜੇ ਹੋ ਜਾਂਦੇ ਆ, ਫਿਰ ਉੱਠ ਖੜਦੇ ਆ। ਸਿਰੜੀ ਨੇ, ਮਿਹਨਤੀ ਨੇ, ਤਿਨਕਾ ਤਿਨਕਾ ਕਰਕੇ ਘਰ ਜੋੜੇ ਹੋਏ ਆ। ਇਹਨਾਂ ਦੀਆਂ ਆਪਣੀਆਂ ਪ੍ਰੋਬਲਮਸ ਨੇ। ਪੀਣ ਵਾਲਾ ਪਾਣੀ ਬਹੁਤ ਮਾੜਾ ਹੈ ਇਹਨਾਂ ਇਲਾਕਿਆਂ ਦੇ ਵਿੱਚ ਨੇੜੇ, ਕਿਉਂਕਿ ਬਾਰਡਰ ਇਲਾਕਾ ਹੋਣ ਕਰਕੇ ਸਰਵੇਲੈਂਸ ਬਹੁਤ ਰਹਿੰਦੀ ਹੈ ਡਰੱਗ ਦੀ ਜਿਹੜੀ, ਔਰ ਨੈਸ਼ਨਲ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਬਹੁਤ ਸਾਰੀਆਂ ਐਸੀਆਂ ਗੱਲਾਂ ਵਾਪਰਦੀਆਂ ਜਿਹੜੀਆਂ ਆਮ ਘਰਾਂ ਤੱਕ ਨਹੀਂ ਪਹੁੰਚਦੀਆਂ। ਪਿੱਛੇ ਜਿੰਨੇ ਲੋਕ ਖੜੇ ਨੇ ਇਸ ਇਲਾਕੇ ਦੇ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਤੁਸੀਂ, ਜਿੰਨੇ ਲੋਕ ਨੇ ਇਹ ਸਾਰੇ ਤਕਰੀਬਨ ਇਹਨਾਂ ਦੇ ਚਿਹਰੇ ਦੱਸਦੇ ਆ ਕਿ ਜ਼ਿੰਦਗੀ ਸਾਲ ਦਰ ਸਾਲ ਕੱਟੀ ਹੈ ਤੇ ਉਹ ਮੁਸੀਬਤਾਂ 'ਚ ਹੀ ਕੱਟੀ ਹੈ। ਕੋਈ ਇਹ ਚੰਡੀਗੜ੍ਹ ਜਾਂ ਮੋਹਾਲੀ ਦਾ CP67 ਮਾਲ ਨਹੀਂ ਹੈ ਕਿ ਜਿੱਥੇ ਪਰਾਡਾ ਗੁੱਚੀ ਦੇ ਕੱਪੜੇ ਪਾ ਕੇ ਤੇ ਤੁਸੀਂ 5000 ਰੁਪਏ ਫਿਲਮ ਤੇ ਖਰੀਦ ਲਾ ਦਿਓਗੇ। ਪੂਰੇ ਮਹੀਨੇ 'ਚ 8-8 7-7 ਹਜ਼ਾਰ ਰੁਪਇਆ ਇਹਨਾਂ ਦੀ ਕਮਾਈ ਹੈ ਇਹਨਾਂ ਲੋਕਾਂ ਦੀ। ਬੱਚੇ ਪਾਲਨੇ ਹੈ, ਪੜ੍ਹਾਉਣੇ ਹੈ, ਉਹਨਾਂ ਨੂੰ ਚੰਗਾ ਜੀਵਨ ਦੇਣਾ ਹੈ, ਔਰ ਬਿਮਾਰੀਆਂ ਇਹੋ ਜਿਹੀਆਂ ਫੈਲਦੀਆਂ ਜਿਨ੍ਹਾਂ ਦਾ ਜ਼ਿਕਰ ਨਹੀਂ ਹੁੰਦਾ। ਤਾਂ ਜਦੋਂ ਅਸੀਂ ਬਾਰਡਰ ਦੇ ਇਸ ਏਰੀਏ 'ਚ ਆਏ ਆ, ਸਿਰਫ ਪਾਣੀ ਦੀ ਇਹ ਦਾਸਤਾਨ ਨਹੀਂ ਹੈ, ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਜੋ ਵਾਪਰ ਰਿਹਾ ਔਰ ਸਰਕਾਰਾਂ ਜੋ ਇਹਨਾਂ ਨਾਲ ਕਰਦੀਆਂ ਨੇ, ਜੋ ਇਹਨਾਂ ਨਾਲ ਇੱਕ ਮਤਰੇਆ ਸਲੂਕ ਹੋਇਆ ਹੈ, ਇਹਨਾਂ ਨੂੰ ਬਾਰਡਰ ਵਾਲੇ ਕਹਿ ਕੇ ਛੇੜਿਆ ਜਾਂਦਾ ਹੈ, ਮੰਦਾ ਬੋਲਿਆ ਜਾਂਦਾ ਹੈ, ਅਨਪੜ੍ਹ ਕਿਹਾ ਜਾਂਦਾ ਹੈ। ਪਰ ਹੁਣੇ ਮੇਰੇ ਨਾਲ ਇੱਕ ਵੀਰ ਗੱਲ ਕਰ ਰਹੇ ਸੀ, ਉਹ ਕਹਿੰਦੇ ਮੈਂ ਪੜ੍ਹਿਆ ਲਿਖਿਆ ਤਾਂ ਬਹੁਤਾ ਹੈ ਨਹੀਂ, ਪਰ ਮੈਨੂੰ ਇਹ ਪਤਾ ਹੋਇਆ ਸਾਡੇ ਨਾਲ ਧੱਕਾ ਹੀ ਹੈ, ਪਾਣੀ ਰੋਕ ਕੇ ਛੱਡਿਆ ਗਿਆ ਤੇ ਸਾਨੂੰ ਮਾਰਿਆ ਗਿਆ। ਇਸ ਤੋਂ ਵੱਡੀ ਅਵੇਅਰਨੈਸ ਕੀ ਹੋ ਸਕਦੀ, ਪੋਲੀਟੀਕਲ ਨੌਲੇਜ ਕੀ ਹੋ ਸਕਦੀ ਹੈ? ਸਭ ਤੋਂ ਵੱਧ ਪੋਲੀਟੀਕਲੀ ਅਵੇਅਰ ਇਹ ਲੋਕ ਨੇ। ਮੈਨੂੰ ਯਾਦ ਆ ਭਗਵੰਤ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਨਹੀਂ, MP ਵੀ ਨਹੀਂ, ਜਦੋਂ ਸਿਆਸਤ ਸ਼ੁਰੂ ਕੀਤੀ ਸੀ ਤਾਂ ਇਹਨਾਂ ਪਿੰਡਾਂ 'ਚ ਆਏ ਸੀ। ਪਿੰਡ ਦਾ ਨਾਮ ਮੈਨੂੰ ਵਿਸਰ ਗਿਆ ਉੱਥੇ। ਹਾਂਜੀ, ਦੋਨਾ ਨਾਨਕਾ ਤੇਜਾ ਰਵੇਲਾ। ਉੱਥੇ ਪਾਣੀ ਪੀਣ ਵਾਲਾ ਇੰਨਾ ਮਾੜਾ ਕਿ ਜਿਹੜੇ ਬੱਚੇ ਪੈਦਾ ਹੁੰਦੇ, ਕਿੰਨੀ ਦੂਰ ਹੈ ਇੱਥੋਂ ਪਿੰਡ? 3 ਕਿਲੋਮੀਟਰ ਹੀ ਹੈ। ਕਿ ਉੱਥੇ ਫਿਜ਼ੀਕਲ ਪ੍ਰੋਬਲਮਸ ਨੇ ਲੋਕਾਂ ਨੂੰ। ਕਿ ਆਓ ਬਾਈ ਨੇੜੇ ਆਓ, ਇੱਥੇ ਆਓ, ਆਓ ਤੁਸੀਂ। ਕੋਈ ਹੋਰ ਵੀਰ ਵੀ ਗੱਲ ਕਰਨਾ ਚਾਹੁੰਦਾ ਹੈ ਤਾਂ ਮੇਰੀ ਬੇਨਤੀ ਹੈ ਕਿ ਤੁਸੀਂ ਜ਼ਰੂਰ ਗੱਲ ਉਹਨਾਂ ਪਿੰਡਾਂ ਦੀ ਪ੍ਰੋਬਲਮ ਕੀ ਹੈ?
ਹਾਂਜੀ ਵੀਰ ਜੀ, ਇੱਥੇ ਆਏ ਸੀ ਕਾਫੀ ਟਾਈਮ ਪਹਿਲਾਂ, ਮਤਲਬ ਭਗਵੰਤ ਮਾਨ ਜਦੋਂ CM ਨਹੀਂ ਸੀਗੇ, ਤੇ ਸਿਆਸਤ ਵਿੱਚ ਵੀ ਨਹੀਂ ਸੀ ਆਏ ਸੀ।
ਸਿਆਸਤ 'ਚ ਵੀ ਨਹੀਂ ਆਏ ਸੀ ਉਦੋਂ?
ਤੇ ਉਸ ਟਾਈਮ ਇਹਨਾਂ ਨੇ ਇੱਥੋਂ ਦਰਿਆ ਦਾ ਜਿਹੜਾ ਨਾਲਾ ਵਗਦਾ ਸੀ, ਅੱਜ ਤਾਂ ਦਰਿਆ ਚੜ੍ਹਿਆ ਹੋਇਆ ਆਪਦੀ ਜਵਾਨੀ ਤੇ ਹੈ, ਜਿਹਦਾ ਸਿਖਰ ਤੇ ਹੁੰਦਾ ਹੈ ਜੀ। ਤੇ ਇਸ ਤੋਂ ਪਹਿਲਾਂ ਪਾਣੀ ਦੇ ਵਿੱਚ ਗੰਦੇ ਨਾਲੇ ਦਾ ਪਾਣੀ ਛੱਡਿਆ ਜਾਂਦਾ ਹੈ ਜੀ। ਤੇ ਕੈਂਸਰ ਰੈੱਡ ਅਲਰਟ ਤੇ ਹੈ ਸਾਡੇ ਇੱਥੇ ਵੀ, ਮਤਲਬ ਕੈਂਸਰ ਦੀ ਕਾਫੀ ਜ਼ਿਆਦਾ ਪ੍ਰੋਬਲਮ ਹੈ ਜੀ। 3 ਤੋਂ 4 ਮੌਤਾਂ ਹੋ ਚੁੱਕੀਆਂ ਪਿੰਡ ਰੇਤੇ ਵਾਲੀ ਭੈਣੀ। ਅੱਜ ਵੀ ਚੈੱਕ ਕਰਾ ਲਈਏ, ਬੱਚੇ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਆਉਂਦੀ ਹੈ ਜੀ।
ਅੱਛਾ,
ਹਾਂਜੀ, ਇਹ ਰੀਜ਼ਨ ਇਹ ਹੀ ਹੈ ਗੰਦੇ ਨਾਲੇ ਦਾ ਪਾਣੀ। ਅੱਜ ਸਾਨੂੰ ਸਾਫ਼ ਪਾਣੀ ਦੇਖ ਰਿਹਾ ਜੀ, ਜਦੋਂ ਦਰਿਆ ਉੱਤਰ ਜਾਏਗਾ ਫਿਰ ਸਾਡਾ ਫੈਕਟਰੀਆਂ ਦਾ ਗੰਦਾ ਨਾਲੇ ਦਾ ਪਾਣੀ ਸਾਡਾ ਇੱਥੋਂ ਨਿਕਾਸ ਕਰਨਗੇ ਜੀ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬੱਚਿਆਂ ਨੂੰ ਕੈਂਸਰ ਆਉਂਦਾ ਹੈ, ਬਹੁਤ ਪ੍ਰੋਬਲਮ ਹੈ, ਤਾਂ ਉਹਦਾ ਕੋਈ ਖਾਸ ਪੈਕੇਜ, ਮਦਦ ਜਾਂ ਕੋਈ ਤੁਹਾਨੂੰ ਸਹੂਲਤ ਇਲਾਜ ਦੀ ਇੱਥੇ ਮਿਲੀ ਪਿੰਡ ਵਾਲਿਆਂ
ਨਹੀਂ ਨਹੀਂ ਜੀ, ਕਦੇ ਨਹੀਂ, ਕੋਈ ਸਹੂਲਤ ਨਹੀਂ ਮਿਲੀ ਸਾਨੂੰ, ਕੁਛ ਵੀ ਨਹੀਂ ਜੀ। ਜਿਵੇਂ ਮੰਨ ਕੇ ਚਲੋ ਕੈਂਸਰ ਨਾਲ ਕਿਸੇ ਦੀ ਡੈਥ ਵੀ ਹੋ ਜਾਂਦੀ ਹੈ, ਉਹਨੂੰ ਵੀ ਕੋਈ ਸਹੂਲਤ ਨਹੀਂ ਮਿਲਦੀ ਜੀ। ਆ ਪਿੱਛੇ ਜੇ ਰੇਤੇ ਵਾਲੀ ਭੈਣੀ ਪਿੰਡ ਤੇ ਪਿੰਡ ਗੁਲਾਬਾ ਭੈਣੀ ਵੀ ਮੌਤਾਂ ਹੋਈਆਂ ਸੀ ਕੈਂਸਰ ਦੇ ਨਾਲ ਜੀ। ਇਸ ਚੀਜ਼ ਤੇ ਨਾ ਤਾਂ ਕਿਸੇ ਡਾਕਟਰ ਨੇ ਐਕਸ਼ਨ ਲਿਆ ਤੇ ਨਾ ਸਰਕਾਰ ਨੇ ਹੀ ਕੋਈ ਕੀਤੀ ਸਾਡੀ ਮਦਦ ਜੀ।
ਨੂੰ?
ਇੱਥੇ ਦੇਖੋ, ਜਦੋਂ ਪਾਣੀ ਆਉਂਦਾ ਹੈ ਉਸ ਟਾਈਮ ਤਾਂ ਇੱਥੇ ਸਾਰੇ MLA ਜਾਂ ਕੋਈ CM ਵਗੈਰਾ ਕੋਈ ਇੱਥੇ ਨਹੀਂ ਆ ਕੇ ਪੁੱਛਦਾ ਵਾਰਦਾਤ। ਜਦੋਂ ਪਾਣੀ ਘਟਦਾ ਤਾਂ ਭੱਜ ਭੱਜ ਕੇ ਸਾਡੇ ਹੱਥ ਜੋੜਦੇ ਨੇ, ਵੀਰ ਜੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਨਾਲ ਖੜਾਂਗੇ। ਦੇਖੋ ਇੱਥੇ ਨਹੀਂ ਖੜਦੇ ਜੀ, ਨਹੀਂ ਖੜਦੇ।
ਖੜਦੇ ਆ ਨਾਲ?
ਹੁਣ ਸਾਨੂੰ ਆਹ ਹਾਲਾਤਾਂ ਵਿੱਚ ਸਾਨੂੰ ਪਤਾ ਕਿ ਸਾਡੇ ਨਾਲ ਕਿਹੜਾ ਖੜਿਆ ਹੈ, ਕਿਹੜਾ ਨਹੀਂ ਖੜਿਆ। ਇੱਥੇ ਸਾਡੇ ਕਿਸੇ ਨੇ ਵਾਰਦਾਤ ਨਹੀਂ ਪੁੱਛੀ ਕਿਸੇ ਨੂੰ। ਹਰੇਕ ਬੰਦੇ ਨੂੰ ਆਪ ਦਾ ਲਾਲਚ ਹੈਗਾ ਵੀ ਮੈਂ CM ਬਣ ਜਾ, ਮੈਂ MLA ਬਣ ਜਾ, ਮੈਂ ਕੁਝ ਉੱਚਾ ਅਹੁਦਾ ਲੈ ਲਾਂ, ਪਰ ਇਹਨਾਂ ਪੀੜਤ ਲੋਕਾਂ ਦੀ ਸਾਡੀ ਕਿਸੇ ਨੇ ਸਾਰ ਨਹੀਂ ਲਈ ਆ ਕੇ।
ਸੱਪ ਲੜਨ ਨਾਲ ਕਹਿੰਦੇ ਬਹੁਤ ਮੌਤਾਂ ਹੋਈਆਂ।
ਹਾਂਜੀ ਹਾਂਜੀ, ਕਾਫੀ ਜ਼ਿਆਦਾ ਸੱਪ ਲੜਨ ਨਾਲ, ਕਿਉਂਕਿ ਆ ਪਾਣੀ ਦਾ ਹੁਣ ਮਾਹੌਲ ਹੈ ਜੀ। ਸਾਡੇ ਘਰਾਂ ਦੀ ਥਾਂ ਥੋੜ੍ਹੀ ਬਹੁਤੀ ਸੁੱਕੀ ਹੈ, ਉਹ ਵੀ ਜਿਨ੍ਹਾਂ ਦੇ ਘਰ ਥੋੜ੍ਹੇ ਉੱਚੀ ਜਗ੍ਹਾ ਤੇ ਬਣਾਏ ਹੋਏ ਆ ਜੀ, ਨਹੀਂ ਤਾਂ ਨੀਵੀਂ ਜਗ੍ਹਾ ਤੇ ਜਿਨ੍ਹਾਂ ਦਾ ਘਰ ਹੈਗਾ ਉਹਨਾਂ ਦੇ ਤਾਂ ਪਾਣੀ ਮਤਲਬ ਬੂਹੇ ਤੱਕ ਪਾਣੀ ਆ ਚੁੱਕਿਆ ਸੀ। ਉਹ ਸੱਪ ਹੁਣ ਕਿੱਥੇ ਜਾਣਗੇ? ਸੱਪ ਹੋਏਗਾ ਕੋਈ ਵੀ ਹੋਏਗਾ ਜੀ, ਜ਼ਹਿਰੀਲੀ ਚੀਜ਼ ਜੋ ਵੀ ਹੈ ਉਹ ਘਰੇ ਵੜੇਗੀ ਜੀ। ਉਸ ਤੋਂ ਬਾਅਦ ਨੁਕਸਾਨ ਸਾਡਾ ਹੀ ਹੈ, ਮਤਲਬ ਜਿਹੜਾ ਜੀਵ ਜੰਤੂ ਨੂੰ ਜਾਂ ਤਾਂ ਸਾਡੇ ਪਸ਼ੂ ਨੂੰ ਕੱਟ ਜਾਏਗਾ, ਜਾਂ ਸਾਡੇ ਬੱਚੇ ਨੂੰ ਕੱਟੇਗਾ ਤੇ ਜਾਂ ਸਾਨੂੰ ਕੱਟੇਗਾ ਜੀ।
ਪਸ਼ੂਆਂ ਦੇ ਵੀ ਸੱਪ ਲੜਨ ਨਾਲ ਮੌਤ ਬਹੁਤ।
ਹਾਂਜੀ ਹਾਂਜੀ, ਲੜਦੇ ਆ ਜੀ। ਪਿੱਛੇ ਜਿਹੇ ਪਿੰਡ ਚੰਗੜਬੈਣੀ ਦੇ ਵਿੱਚ 2 ਮੌਤਾਂ ਹੋਈਆਂ ਸੀ 2023 ਵਾਲੇ ਪਾਣੀ 'ਚ ਦੀ, ਹੁਣ ਮਤਲਬ ਪਸ਼ੂ ਦੀ ਡੈਥ ਹੋਈ ਸੀ, ਉਹ ਵੀ ਸੱਪ ਦੇ ਕੱਟਣ ਕਰਕੇ। ਪਾਣੀ 'ਚ ਪਸ਼ੂ ਬੰਨੇ ਹੋਏ ਸੀ ਜੀ ਤੇ ਦੋਨਾਂ ਨੂੰ ਹੀ ਸੱਪ ਡੰਗ ਗਿਆ, ਦੋਨੋਂ ਮੱਝਾਂ ਸੂਣ ਵਾਲੀਆਂ ਸੀ ਉਹਨਾਂ ਦੀਆਂ, ਉਹਨਾਂ ਦਾ ਬਸ ਡੈਥ ਹੋ ਗਈ ਸੀ।
ਓ ਹੋ ਹੋ।
ਹਾਂਜੀ।
ਤੁਸੀਂ ਆਓ ਜੀ, ਆ ਕੇ ਆਓ। ਕਿਹੜਾ ਪਿੰਡ ਹੈ ਤੁਹਾਡਾ?
ਰਾਮ ਸਿੰਘ ਵਾਲੀ ਬੈਣੀ,
ਆ ਜਾਓ, ਆ ਜਾਓ ਭਾਈ ਸਾਹਿਬ, ਆ ਜਾਓ। ਪਿੰਡ ਕਿਹੜਾ ਤੁਹਾਡਾ?
ਰਾਮ ਸਿੰਘ ਵਾਲੀ ਬੈਣੀ ਜੀ।
ਤੇ ਤੁਹਾਡੇ ਪਿੰਡ ਦੀ ਸਮੱਸਿਆ ਕੀ ਹੈ? ਹੁਣ ਪਾਣੀ ਕਿੰਨਾ ਕੁ ਹੈ ਜੀ?
ਬਹੁਤ ਹੈ ਜੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈਗੀ ਹੈ। ਪਾਣੀ ਤਾਂ ਸਾਡੇ ਪਿੰਡ ਦੇ ਵਿੱਚ ਇਸ ਟਾਈਮ ਆਸ-ਪਾਸ ਹੈਗਾ 7-8 ਫੁੱਟ ਕਰੀਬ ਹੈਗਾ।
8 ਫੁੱਟ। ਤੇ ਕਿੰਨੇ ਦਿਨਾਂ ਤੋਂ ਇਹ ਵਗਿਆ, ਇਹ ਘਟਿਆ ਨਹੀਂ?
ਹਾਂਜੀ, ਇਸ ਸਮੇਂ ਨਹੀਂ, ਇਹਨੂੰ ਕੰਮ ਮਹੀਨੇ ਦੇ ਕਰੀਬ ਹੋ ਗਿਆ।
ਇੱਕ ਮਹੀਨੇ ਤੋਂ ਫਿਰ ਤੁਸੀਂ ਰਹਿੰਦੇ ਕਿੱਥੇ ਪਏ ਹੋ?
ਇੱਥੇ ਹੀ ਬਸ ਇਸ ਵਾਦੇ ਥਾਂ ਤੇ ਮਾੜਾ ਮੋਟਾ ਉੱਚਾ, ਕੋਈ ਕਮਰਿਆਂ ਤੇ ਰਹਿ ਗਿਆ, ਕੋਈ ਥੱਲੇ, ਕੋਈ ਮਾੜਾ ਮੋਟਾ ਥਾਂ ਸੁੱਕਾ, ਬੰਨ ਬੁੰਨ ਕੇ ਅੱਗੋਂ ਗੱਟੇ ਗੁੱਟੇ ਲਾ ਕੇ ਗੇਟਾਂ ਦੇ ਪਾਣੀ ਰੁਕਿਆ ਖੜਾ ਹੈ।
ਤੇ ਉਹ ਇਸੇ ਕਾਰਨ ਟਾਈਮ ਪਾਸ ਕੀਤੀ ਜਾਂਦੇ ਬਸ।
ਤੇ ਰਾਸ਼ਨ ਪਾਣੀ?
ਰਾਸ਼ਨ ਪਾਣੀ ਕੋਈ ਇਹਦੂ ਮਾੜਾ ਮੋਟਾ ਜੇ ਸੇਵਾ ਸੰਤੀ ਜਿਹੜਾ ਵਿਚਾਰੇ ਸੇਵਾ ਕਰਦੇ ਨੇ, ਉਹ ਕੋਈ ਬੇੜੀ ਤੇ ਲੈ ਜਾਂਦੇ ਆ ਤੇ ਵਰਤੀ ਜਾਂਦੇ ਆ।
ਪਰ ਚਰਚਾ ਤਾਂ ਇਹ ਕਹਿੰਦੇ 6-6 ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ।
ਉਹ ਜੀ ਆਪਣੇ ਨਹੀਂ ਹੋਇਆ, ਇਹ ਕਿੰਨਾ ਕਰਤਾ ਪਿਛਲਿਆਂ ਨੇ ਕਰ ਲਿਆ ਜਾਂ ਕਿਸੇ ਕਾ ਪਾਸੇ ਕਰ ਲਿਆ। ਹੁਣ ਸਾਡੇ ਕੋਲ ਸਾਡੇ ਪਿੰਡਾਂ ਮਨ ਤੇ ਜਿੰਨਾ ਕੋ ਪਹੁੰਚਾ ਜਿਹੜਾ ਬੇੜੀਆਂ ਤੇ ਕਿਸ਼ਤੀਆਂ ਰਾਹੀਂ, ਉਹ ਤਾਂ ਆਪਾਂ ਨੂੰ ਪਤਾ ਵੰਡੇ ਨਾ ਕਿਸੇ ਨੂੰ ਟੱਕਰਿਆ, ਕੋਈ ਰਹਿ ਗਿਆ, ਕੋਈ ਕਿਵੇਂ ਹੋ ਗਿਆ। ਐਨੀ ਕੋਈ ਮਤਲਬ ਕਿ ਨਹੀਂ ਹੈਗਾ ਵੀ ਕੋਈ ਟਰਾਲੀਆਂ ਪਾਰ ਕੇ ਘਰੇ ਡੱਕ ਲਈਆਂ, ਸਾਲ ਸਾਲ ਸਾਨੂੰ ਪਰਵਾਹ ਕੋਈ ਨਹੀਂ। ਹਾਲਾਂਕਿ ਸਾਨੂੰ ਤਾਂ ਆਦੀ ਜਿਹੜੀ ਇਹ ਫਸਲ ਹੈ ਜਾਂ ਮੰਨ ਲੈ ਕਮਾਈ ਹੈ, ਮਿਹਨਤ ਦੀ ਹੈ, ਮਜ਼ਦੂਰੀ ਹੈ, ਉਹਦੇ ਨਾਲ ਹੀ ਬੰਦਾ ਪੇਟ ਪੂਜਾ ਹੁੰਦੀ ਹੈ। ਲੇਕਿਨ ਕੋਈ ਇਹ ਵੰਡਿਆਂ ਨਾਲ ਜਾਂ ਮੰਗਿਆਂ ਨਾਲ ਕਦੇ ਵੀ ਨਹੀਂ ਰੱਜਦਾ ਹੁੰਦਾ ਬੰਦਾ। ਤੀਜੀ ਗੱਲ ਹੈ, ਸਾਡੀ ਇਹਨਾਂ ਨੇ ਕੋਈ ਕਦੇ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਸਾਡੇ ਪਿਓ ਦਾਦੇ ਵੀ ਹੰਢ ਚੁੱਕੇ ਆ, ਲੇਕਿਨ ਇਹਨਾਂ ਵੋਟਾਂ ਦੇ ਕਾਰਨ ਮਾੜਾ ਮੋਟਾ ਲਾਲਚ ਲੈ ਦੇ ਕੇ ਤੇ ਟਾਈਮ ਟਪਾ ਗਿਆ ਬਸ, ਕਰ ਦਿਆਂ ਦੇ ਜੀ, ਕਰ ਦਿਆਂ ਦੇ ਕਿਸੇ ਵੀ ਇਹਦੇ ਤੇ ਹਿਸਾਬ ਲਾ ਲਓ ਵੀ ਇੰਨਾ ਪਾਣੀ ਤਾਂ ਹਾਲ ਨਾਲ ਨਹਿਰ ਦਾ ਵੀ ਨਹੀਂ ਨਿਕਲਦਾ ਜਿੱਥੇ ਹੁਣ ਨਦੀਆਂ ਨੇ ਚੱਲਦੇ ਪਏ ਨੇ।
ਹੂੰ
ਠੀਕ ਹੈ, ਸੜਕਾਂ ਗੱਲੋਂ ਇਹਨਾਂ ਨੂੰ ਕਿਹਾ ਹੈ, ਸੜਕਾਂ ਸਾਡੀਆਂ ਉੱਚੀਆਂ ਕਰ ਦਿਓ, ਚੌੜੀਆਂ ਕਰ ਦਿਓ ਵੀ ਆਉਣ ਜਾਣ ਨੂੰ ਕੋਈ ਦਿੱਕਤ ਨਾ ਹੋਵੇ। ਹਾਲਾਂਕਿ ਹੁਣ ਤੁਸੀਂ ਸੋਚ ਲਓ ਵੀ ਇੱਥੇ ਸਾਡੇ ਅਸੀਂ ਪਾਰੋਂ ਪਾਣੀ ਦੇ ਵਿੱਚੋਂ ਆਨੇ ਆ, ਸਾਨੂੰ ਇੱਥੇ ਵੀ ਧੱਕੇ ਵੱਜਣ।
ਹੂੰ
ਇਦੋਂ ਇੱਕ ਪਾਣੀ ਡੋਬਤਾ, ਉਦੋਂ ਅਗਾਂਹ ਆ ਤੇ ਪੁਲਿਸ ਖਰਾਬ ਕਰੇ ਜਾਂ ਜਨਤਾ ਖਰਾਬ ਕਰੇ ਪਿਛਲੀ, ਤੇ ਫਿਰ ਇਸ ਵਾਸਤੇ ਤਾਂ ਇਹਨਾਂ ਨੂੰ ਮੁੜ ਇਹਦਾ ਮਤਲਬ ਇਹ ਹੈ ਵੀ ਸਾਡੇ ਵੱਲ ਨਾ ਬੇੜੀ ਆਣੀ ਚਾਹੀਦੀ, ਨਾ ਕੋਈ ਸਾਡੇ ਵੱਲ ਬੰਦਾ ਆਉਣਾ ਚਾਹੀਦਾ।
ਵੋਟਾਂ ਦੇ ਟਾਈਮ ਹੀ ਕੋਈ
ਹੂੰ ਸਿਆਸਤ ਵੀ ਪੂਰੀ ਚੱਲੀ ਜਾਂਦੀ ਹੈ,
ਠੀਕ ਹੈ, ਬਿਲਕੁਲ ਚੱਲੀ ਜਾਂਦੀ ਹੈ। ਦੂਜੀ ਗੱਲ ਇਹਨਾਂ ਨੇ ਹੁਣ ਪਾਰਟੀ ਬਾਜੀ ਹੁਣ ਪਿੰਡਾਂ 'ਚ ਤਾਂ ਕੁੱਲ ਮਿਲਾ ਤੇ ਹੁਣ ਕੇ ਵਿਚਾਰੇ ਕਿੰਦੇ ਨਾਲ ਪਾਰਟੀ ਬਣਾਉਣ, ਕਿਉਂਕਿ ਹਰ ਇੱਕ ਆਪੋ ਦਾ ਟਾਈਮ ਪਾਸ ਕੀਤੀ ਜਾਂਦਾ ਹੈ ਤੇ ਕੰਮ ਤਾਂ ਉਹਨਾਂ ਦੇ ਪਾਰਟੀ ਬਾਜ਼ੀਆਂ ਵਾਲੇ ਚੱਲੇ ਖੜੇ ਨੇ।
ਪਾਰਟੀ ਬਾਜੀ।
ਹੁਣ ਕੋਈ ਇੱਕ ਨਾ ਮਾੜਾ ਮੋਟਾ ਮੂੰਹ ਲਿਆ ਜਾਏਗਾ, ਉਹਨੇ ਆਖਿਆ ਜੀ ਇਹ ਤਾਂ ਮੇਰਾ ਬੰਦਾ ਹੈ। ਸਾਡੇ ਵਰਗੇ ਤਾਂ ਕੀ ਕਿਸੇ ਸੁਣੀ ਤੇ ਕੀਤੀ ਕਿ ਬਸ ਆ ਜਾਵੇਗਾ ਜੀ, ਹੋ ਜਾਵੇਗਾ ਬਸ।
ਤੇ ਤੁਸੀਂ ਕਰਦੇ ਕੀ ਹੋ?
ਜ਼ਿਮੀਂਦਾਰ।
ਕਿੰਨੀ ਕੁ ਪੈਲੀ ਹੈ?
ਆਪਣੇ ਕੋਲ ਪੈਲੀ ਹੈਗੀ 10 ਕਿੱਲੇ।
10 ਕਿੱਲੇ।
ਹਾਂਜੀ।
ਤੇ ਹੁਣ ਉਹ ਪਾਣੀ 'ਚ ਰੁੜ ਗਈ ਸਾਰੀ ਨਾ ਫਸਲ ਆ ਨਾਲ ਹੀ ਇੱਥੇ ਸਾਰੀ ਫਸਲ ਤਬਾਹ ਹੈ।
ਹਾਂਜੀ, ਆਹ ਸਾਹਮਣੇ ਹੀ ਪਈ ਹੈ। ਹਾਂਜੀ। ਤਬਾਹ ਹੈ ਜੀ।
ਤੇ ਗਾਂ ਕਣਕ ਬੀਜੀ ਜਾਊਗੀ?
ਮੁਸ਼ਕਲ ਹੈ, ਰੇਤਾ ਚੜ ਗਿਆ, ਕਿਤੇ ਟੋਏ ਵੱਜ ਗਏ, ਖੱਡੇ ਪੈ ਗਏ, ਬਹੁਤ ਜ਼ਿਆਦਾ ਕਮਰੇ ਡਿੱਗੀ ਜਾਂਦੇ ਨੇ। ਅੱਜ ਮੌਕੇ ਤੇ ਜਾ ਕੇ ਤੁਸੀਂ ਪਿੰਡ ਵੇਖ ਲਓ, ਸਾਡੇ ਪਿੰਡ ਰਾਮ ਸਿੰਘ ਵਾਲੀ ਪੈਣੀ ਸੜਕ ਟੁੱਟੀ ਹੈ, ਉਹਦੇ ਕਾਰਨ ਦੁਕਾਨਾਂ ਚਾਰ ਦੁਕਾਨਾਂ ਡਿੱਗ ਪਈਆਂ।
ਝੰਗੜ ਪੈਣੀ
ਕਮ ਸੇ ਕਮ 30-30 ਫੁੱਟ ਪਾਣੀ ਉਸ ਟਾਈਮ ਚੱਲਦਾ ਪਿਆ ਉੱਥੇ ਪਿੰਡ ਦੇ ਕੋਲ।
30 ਫੁੱਟ
ਹਾਂਜੀ, ਕਿੰਨੂੰ ਮਰਜ਼ੀ ਪੁੱਛ ਸਕਦੇ ਨੇ ਸਾਡੇ ਇਲਾਕੇ ਦੇ ਵਿੱਚ ਉੱਥੇ ਜਿੱਥੋਂ ਸੜਕ ਟੁੱਟੀ ਹੈ ਪਿੰਡ ਦੇ ਨਾਲ। ਹਾਲਾਂਕਿ ਜੇ ਉਹਦੀ ਰੋਕ ਟੋਕ ਨਹੀਂ ਹੋ ਸਕਦੀ, ਪਾਣੀ ਘਟ ਨਹੀਂ ਸਕਦਾ, ਉਹ ਸਾਡੇ ਪਿੰਡ ਸਾਰੇ ਦਾ ਇਹ ਖਤਰਾ ਹੈ ਉਹਦੇ ਕਾਰਨ ਡਿੱਗ ਸਕਦੇ ਜੀ।
ਪਿੰਡ ਦੇ ਸਾਰੇ ਘਰ ਡਿੱਗ ਸਕਦੇ ਆ। ਓਹੋ, ਤੁਸੀਂ ਰਾਸ਼ਨ ਬਾਰੇ ਕੀ ਕਹੀ ਜਾਂਦੇ ਸੀ?
ਹਾਂ, ਡਿੱਗੀ ਜਾਂਦੇ, ਅਜੇ ਵੀ ਡਿੱਗੀ ਜਾਂਦੇ।
ਮੈਂ ਰਾਸ਼ਨ ਬਾਰੇ ਕਹਿ ਰਿਹਾ ਸੀ ਵੀ ਰਾਸ਼ਨ ਦੇਖੋ, ਵੇਖਣ ਨੂੰ ਤਾਂ ਲੱਗਦਾ ਵੀ ਰਾਸ਼ਨ ਲੈ ਕੇ ਰੱਖ ਲਿਆ 4-4 ਮਹੀਨੇ ਦਾ, 5-5 ਮਹੀਨੇ ਦਾ, ਲੇਕਿਨ ਇਹ ਲੋਕ ਨਹੀਂ ਦੇਖਦੇ ਵੀ ਇਹ ਇੱਥੋਂ ਦਾ ਜਿਹੜਾ ਹੁਣ ਪਾਣੀ ਦੇ ਹਿਸਾਬ ਨਾਲ।
ਮਾਤਾ, ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਪਿੰਡ ਰਾਮ ਸਿੰਘ ਲਪੈਣੀ।
ਤੁਹਾਡੇ ਵਾਹਵਾ ਨੁਕਸਾਨ ਹੈ?
ਹਾਂ, ਵਾਧੂ ਹੋ ਗਿਆ ਨੁਕਸਾਨ।
ਕੀ ਲੈ ਚੱਲੇ ਹੋ ਹੁਣ?
ਅਸੀਂ ਇੱਥੇ ਸੌਦਾ ਮੁੰਡੇ ਕੋਲ ਹੰਡਾਇਆ ਸੀ, ਉਹ ਲੈਣ ਆਏ ਸੀ।
ਹਾਂ, ਕਿੱਥੋਂ?
ਫਾਈਲ ਕਰ
ਫਾਜ਼ਿਲਕੇ ਵਿੱਚੋਂ ਆਇਆ ਮੁੰਡਾ ਆਇਆ।
ਨਹੀਂ, ਇਹ ਖਰੀਦਿਆ ਕਿ ਕੋਈ ਦੇ ਕੇ ਗਿਆ?
ਨਹੀਂ, ਆਪਦਾ ਖਰੀਦਾ ਹੈ ਅਸੀਂ।
ਆਪ ਦਾ ਖਰੀਦਿਆ?
ਹਾਂ, ਆਪਦਾ ਖਰੀਦਾ ਮੇਰੇ।
ਇਹ ਤਾਂ ਕਹੀ ਜਾਂਦੇ ਵੀ 6-6 ਮਹੀਨੇ ਦਾ ਇਹਨਾਂ ਇਕੱਠਾ ਕਰ ਲਿਆ।
ਨਾ, ਕੁਛ ਨਹੀਂ ਮਿਲਿਆ ਜੀ ਥੋੜੀ ਸਾਨੂੰ।
ਸਾਰਾ ਸਾਬਣ ਹੈ, ਕਪੜਾ ਜਾਂ
ਹਾਂ,
ਹਾਂ, ਇਹ ਮੁੱਕਿਆ ਪਿਆ ਸੀ, ਉਹ ਲੈਣ ਆਏ ਸੀ ਅਸੀਂ ਤਾਂ।
ਕੋਈ ਚੀਜ਼
ਆਪ ਦਾ ਖਰੀਦ ਕੇ ਲਿਆਏ ਹੋ।
ਆਪਦਾ ਖਰੀਦ ਲਿਆਂਦਾ ਹੈ।
ਤੇ ਹੁਣ ਜਾਓਗੇ ਕਿਵੇਂ ਪਿੰਡ ਨੂੰ, ਬੇੜੀ ਤੇ?
ਅਸੀਂ ਬੇੜੀ ਤੇ ਜਾ ਰਹੇ,
ਵਿੱਚੋਂ ਲੰਘ ਗਿਆ ਬੇੜੀ ਤੇ।
ਅੱਛਾ,
ਬੇੜੀ ਤੇ ਜਾਂਦੇ ਪਏ ਅਸੀਂ।
ਤੁਹਾਡਾ ਘਰ ਬਚਿਆ ਤੁਹਾਡਾ
ਘਰ ਅੱਗੋਂ ਬੰਨ ਪਾਏ ਨੇ ਤੇ ਬਚਾ ਖੜਾ ਉਂਝੇ ਤੇ ਪਾਣੀ ਐਡਾ ਐਡਾ ਹੈਗਾ ਨਾਲ।
ਹੈਗਾ?
ਹਾਂ, ਜਾਂ ਤੇ ਵੇਖਾ ਜਾਵੇ ਵੀ ਮੰਨ ਲੈ ਪਾਣੀ ਲੈ ਜਾਇਦਾ ਤਾਂ। ਹਾਂ, ਉਹ ਬਚਾਏ ਨੇ ਵੀ ਬੱਚੇ ਬੱਚੇ ਹੈਗੇ ਨੇ, ਕੋਈ ਡੰਗਰ ਹੈਗੇ ਨੇ, ਚਲ ਸੁੱਕੀ ਥਾਂ ਤੇ ਖੜੇ ਰਹਿਣ ਦੇ। ਹੋਰ ਕੁਛ ਨਹੀਂ ਬਚਿਆ,
ਤੇ ਕੋਈ ਚਾਰਾ, ਪੱਠੇ, ਚਾਰ ਕੁਛ ਪਹੁੰਚਿਆ?
ਕੁਛ ਨਹੀਂ ਪਹੁੰਚਦਾ ਨਾ, ਕੁਛ ਨਹੀਂ ਅਜੇ ਪਹੁੰਚਿਆ।
ਤੂੜੀ?
ਜੀ ਜਿਹੜੇ ਅੱਗੇ ਆਪਣੇ ਕੋਲ ਹੈਗੇ ਉਹੀ
ਹਾਂ
ਹਾਂ ਹਾਂ, ਸੜਕਾਂ ਟੁੱਟ ਗਈ, ਕੁਛ ਨਹੀਂ ਸਾਡਾ ਤਾਂ ਬਚਿਆ ਤੇ ਨਾ ਸਾਨੂੰ ਅਜੇ ਥੋੜੀ ਕੁਛ ਮਿਲਿਆ।
ਪਾਈ ਤੁਰੀ ਜਾਂਦੇ ਨਾ। ਕਦੇ 10 ਕਿਸ਼ਤੀ ਤੇ ਜਾ ਕੇ ਉੱਥੇ ਵੇਖੋ ਤਾਂ ਮੌਕੇ ਤੇ ਅੱਜ ਕਿਵੇਂ ਲੱਗਦਾ।
ਹਾਂ।
ਹੈ।
ਤੁਸੀਂ ਦੇਖੋ, ਤੁਹਾਡੇ ਮੀਡੀਆ ਦੇ ਸਾਰੇ ਹੀ ਸਾਨੂੰ ਜਿਹੜੀ ਹੈਲਪ ਮਿਲੀ ਹੈ, ਭਾਈਚਾਰੇ ਜਿਹੜੇ ਆਏ ਆ ਸਾਡੇ Punjab ਦੇ, ਇਹ ਸਾਡੀ ਮਦਦ ਕਰਨ ਆਏ ਆ ਸਿਰਫ ਮੀਡੀਆ ਦੇ ਕਰਕੇ, ਨਹੀਂ ਤਾਂ ਸਾਡੀ ਕਿਸੇ ਨੇ ਤਾਂ ਵਾਰਦਾਤ ਨਹੀਂ ਪੁੱਛਣੀ, ਨਾ ਬਾਈ 23 ਵਿੱਚ ਪਾਣੀ ਤੇ ਕਿਸੇ ਨੇ ਵਾਰਦਾਤ ਪੁੱਛੀ, ਨਾ ਸਾਡੀ ਕਿਸੇ ਨੇ ਪਹਿਲਾਂ ਪੁੱਛੀ।
ਹੂੰ
ਗੱਲ ਮੈਂ ਕਰਦਾ ਸੀ ਰਾਸ਼ਨ ਦੀ, ਜਿਹੜੇ ਲੋਕ ਕਹਿੰਦੇ ਆ ਰਾਸ਼ਨ 4 ਮਹੀਨੇ ਦਾ 5 ਮਹੀਨੇ ਦਾ ਇਕੱਠਾ ਕਰ ਲਿਆ। ਮੇਰੇ ਵੀਰੇ, ਜਿਨ੍ਹਾਂ ਦੇ ਕਮਰੇ ਡਿੱਗੇ ਆ, ਆਹ ਪਾਣੀ ਦੇਖ ਲਓ, ਪਾਣੀ ਦੇ ਹਿਸਾਬ ਨਾਲ ਮਹੀਨਾ ਇਸ ਤੋਂ ਨੈਕਸਟ ਟਾਈਮ ਵੀ 3 ਮਹੀਨੇ ਕੋਈ ਕਿਸਾਨ ਆਪਦਾ ਕੰਮ ਨਹੀਂ ਕਰ ਸਕਦਾ।
ਹੂੰ
ਇਹ ਲੋਕ ਨਹੀਂ ਵੇਖਦੇ ਵੀ ਉਸ ਟਾਈਮ ਕਿਸੇ ਨੇ ਵਾਰਦਾਤ ਪੁੱਛਣੀ ਹੈ ਕਿਸੇ ਦੀ ਆ ਕੇ। ਜੇ 1 ਮਹੀਨੇ ਦਾ ਰਾਸ਼ਨ ਰੱਖ ਵੀ ਲਿਆ ਤਾਂ ਕੀ ਉਹ ਆਪਦੇ ਬੱਚਿਆਂ ਨੂੰ ਕੀ ਖਵਾਉਣਗੇ?
ਹੂੰ
ਨਾ ਤਾਂ ਦਿਹਾੜੀਦਾਰ ਕੰਮ ਕਰ ਸਕਦਾ ਹੈ, ਹਰੇਕ ਨੂੰ ਆਪਦੇ ਘਰ ਦੀ ਹੋਏਗੀ। ਪਾਣੀ ਘਟਣ ਤੋਂ ਬਾਅਦ ਇੱਥੇ ਕਿਸੇ ਨੇ ਆ ਕੇ ਕਿਸੇ ਦੀ ਵਾਰਦਾਤ ਨਹੀਂ ਪੁੱਛਣੀ। ਜੇ ਮੇਰੇ ਵੀਰੇ ਕਿਸੇ ਨੇ ਰਾਸ਼ਨ ਮਹੀਨੇ ਦਾ ਰੱਖ ਵੀ ਲਿਆ ਤਾਂ ਕੋਈ ਉਹਦੀ ਵੱਡੀ ਗੱਲ ਨਹੀਂ ਹੈਗੀ। ਅਤੇ ਬੱਚਿਆਂ ਨੂੰ ਖਵਾਉਣ ਵਾਸਤੇ ਤਾਂ ਰੇਮਾ ਸੋਚ ਕੇ ਚੱਲਣਾ ਪੈਂਦਾ ਹੈ।
ਹੂੰ
ਦੂਜੀ ਗੱਲ ਮੈਂ ਇਹ ਕਹਿੰਦਾ ਜੀ, ਸਰਕਾਰੀ ਜਿਹੜੀ ਸਰਕਾਰ ਨੇ ਛੁੱਟੀਆਂ ਕੀਤੀਆਂ ਨੇ ਸਰਕਾਰੀ
ਹੂੰ ਕੀ ਹੋ ਗਿਆ ਮਾਤਾ?
ਸਾਨੂੰ ਛੱਡ ਆ ਉੱਥੇ ਬੇੜੀ ਤੇ।
ਕਿੱਥੇ? ਬੇੜੀ ਤੇ ਜਾਣਾ ਹੈ?
ਹਾਂ,
ਕਿੰਨੀ ਉਮਰ ਹੈ ਤੁਹਾਡੀ?
ਹੈਗੀ 70 ਸਾਲ ਸੀ।
ਤੇ ਸਮਾਨ ਲੈਣ ਆਪ ਗਏ ਹੋ ਤੁਸੀਂ?
ਨਹੀਂ, ਇਹ ਤਾਂ ਇੱਧਰ ਗਿਆ ਸੀ, ਉੱਧਰ ਉੱਕਲ ਤੇ ਦੀਆਂ ਮਣੇ
ਹਾਂ, ਕੌਣ ਕਿੱਥੋਂ ਲਿਆਇਆ ਫਿਰ?
ਸ਼ਮਸ਼ਾਬਾਦ ਚ। ਇਹ ਤੇ ਲਿਗੜੇ ਨੂੰ ਸਾਦੇ ਪਾਵਣਾ। ਹਾਂ, ਸਮਾ
ਅੱਛਾ, ਤੇ ਆ ਬੱਚੇ ਛੋਟੇ ਛੋਟੇ, ਕੀ ਨਾਂ ਹੈ ਪੁੱਤ?
ਨਵਦੀਪ ਸਿੰਘ।
ਡਰ ਲੱਗਦਾ ਪਿਆ?
ਨਾ।
ਨਹੀਂ?
ਨਹੀਂ।
ਤਕੜੇ ਹੋ?
ਹਾਂ, ਤਗੜੇ ਆ।
ਆ ਮੇਰੇ ਪੋਤਰਾ ਖੜਾ ਆ ਜਾਂਦਾ।
ਹੈ?
ਤਗੜੇ ਆ।
ਤਕੜੇ ਹੋ?
ਹਾਂਜੀ।
ਸਕੂਲੇ ਜਾਂਦੇ ਹੋ?
ਹਾਂ।
ਕਿਹੜੀ ਕਲਾਸ 'ਚ ਹੈ?
ਅੱਠ, ਸੱਤਵੀਂ।
ਪੜ੍ਹਾਈ ਕਰਦੇ ਹੋ?
ਹਾਂਜੀ।
ਤੂੰ ਪੁੱਤ ਕਿਹੜੀ ਕਲਾਸ 'ਚ ਹੈ?
ਪੰਜਵੀਂ।
ਆਹ ਦੇਖੋ, Punjab ਉੱਕਰਿਆ ਹੈ ਇਸ ਟੀ-ਸ਼ਰਟ ਦੇ ਉੱਤੇ ਧੀ ਰਾਣੀ ਦੀ। ਇਹ ਸਾਡੇ ਸਿਰੜੀ ਜਵਾਕ ਨੇ। ਜਾ ਮੇਰਾ ਪੁੱਤ ਜਾਓ। ਹੁਣ ਇਹ ਬੇੜੀ ਚੋਂ ਦੇਖੋ ਨਿੱਕੇ ਨਿੱਕੇ ਬੱਚੇ ਪਹਿਲਾਂ ਇੱਥੋਂ ਪੁਲ ਪਾਰ ਕਰਕੇ ਜਾਣਗੇ, ਫਿਰ ਬੇੜੀ ਤੋਂ ਜਾਣਗੇ। ਇਹ ਹਾਲਾਤ ਜਿਹੜੇ ਬਣੇ ਆ।
ਔਖਾ ਹੈ ਯਾਰ, ਔਖਾ ਕੰਮ ਬੜਾ।
ਬੜਾ ਔਖੇ ਹਾਲਾਤ ਹੋਏ ਖੜੇ ਨੇ।
ਓਏ ਹੋਏ ਹੋਏ।
ਯਕੀਨ ਮੰਨੋ ਕਿ ਲੋਕਾਂ ਦੀਆਂ ਗੱਲਾਂ ਸੁਣੋ ਨਾ, ਕਈ ਜਗ੍ਹਾ ਦੇ ਉੱਤੇ ਬੇਤੁਕਾ ਰਾਸ਼ਨ ਵੰਡ ਦਿੱਤਾ ਹੈ, ਜਿੱਥੇ ਲੋੜ ਹੈ ਹਜੇ ਤੱਕ ਰਾਸ਼ਨ ਨਹੀਂ ਹੈ।
ਮੈਨੂੰ ਕਿ ਮੁੱਲ ਦਾ ਖਰੀਦ ਕੇ ਲੈ ਕੇ ਜਾ।
ਹੁਣ ਉਹ ਮਾਈ ਵੇਖ ਲਓ ਕੀ ਕਹਿੰਦੀ ਪਈ ਸੀ ਵਿਚਾਰੀ, ਕਹਿੰਦੀ ਮੈਂ ਮੁੱਲ ਦਾ ਖਰੀਦ ਕੇ ਲੈ ਕੇ ਆਈ। ਇਸ ਹੜ੍ਹ ਦੇ ਵਿੱਚ ਵੀ ਉਹ ਮੁੱਲ ਦਾ ਸਮਾਨ ਖਰੀਦ ਕੇ ਲਿਆ ਰਹੀ ਹੈ।
ਹੁਣ ਮੈਂ ਤੁਹਾਨੂੰ ਦੱਸਣ ਡਈ ਹਾਂ ਕਿ
ਇਹ ਤਨਜ਼ੀਮਾਂ ਕਿੱਥੇ ਜਾ ਰਹੀਆਂ, ਫਾਊਂਡੇਸ਼ਨਾਂ ਕਿੱਥੇ ਜਾ ਰਹੀਆਂ, ਇੱਥੇ ਵੀ ਨਜ਼ਰ ਮਾਰਨ ਆ ਕੇ।
ਮੈਂ ਇਹੀ ਕਹਿਣ ਡਈ ਹਾਂ ਕਿ ਮੈਨੂੰ ਜਿੱਥੋਂ ਤੱਕ ਲੱਗਦਾ ਬਾਰਡਰ ਏਰੀਏ ਤੱਕ ਹਜੇ ਕੋਈ ਨਹੀਂ ਪਹੁੰਚਿਆ ਹੈ।
ਕੋਈ ਨਹੀਂ ਪਹੁੰਚਿਆ, ਸਹੀ ਗੱਲ ਹੈ।
ਆ ਆਪਣੇ ਆਪਣੇ ਨੇੜੇ ਨੇੜੇ ਜਿਹੜੇ ਪਿੰਡ ਨੇ ਉੱਥੋਂ ਤੱਕ ਹੀ ਚਲੇ ਗਏ, ਲੇਕਿਨ ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਪਾਣੀ 30-30 ਫੁੱਟ ਤੱਕ ਪਹੁੰਚਿਆ ਹੋਇਆ, ਉੱਥੋਂ ਹਜੇ ਤੱਕ ਕੋਈ ਨਹੀਂ ਪਹੁੰਚਿਆ। ਬਾਕੀ ਵੇਖਿਆ ਜਾਏ ਕਿ ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ। ਲੋਕੀ ਕਹਿੰਦੇ ਨੇ ਕਿ ਜਿਹੜੇ ਸੱਪ ਵਗੈਰਾ ਨੇ ਉਹ ਪਾਣੀਆਂ ਦੇ ਵਿੱਚ ਆਏ ਹੋਏ ਨੇ, ਸਾਰੇ ਪਸ਼ੂਆਂ ਨੂੰ ਡਸਣ ਦੇ ਨੇ, ਸਾਰਾ ਕੁਛ ਇੰਝ ਦਾ ਉਹਨਾਂ ਨੇ ਦੱਸਿਆ, ਸਾਰਾ ਕੁਛ ਜੋ ਵੀ ਹਾਲਾਤ ਵਾਕਿਆ, ਤੇ ਵਾਕਈ ਹਾਲਾਤ ਬਹੁਤ ਹੀ ਮਾੜੇ ਹੋਏ ਪਏ ਨੇ।
ਅੱਲਾ,
ਇਹ ਉਹ ਤਬਕਾ ਸੀ ਜਿਹੜਾ ਮਜ਼ਦੂਰ ਤਬਕਾ, ਤੇ ਜਿਹੜਾ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਮਹੀਨੇ ਦੀ ਤਨਖਾਹ ਜਿਹੜੀ ਹੈ 7-8 ਹਜ਼ਾਰ ਹੈ ਤੇ ਉਹਦੇ ਤੇ ਗੁਜ਼ਾਰਾ ਕਰਦੇ ਨੇ, ਤੇ ਜਦੋਂ ਜਦੋਂ ਵੇਖੋ ਕਿ ਅੱਗੇ ਕੰਮ ਹੀ ਕੋਈ ਨਹੀਂ ਹੈ ਤੇ ਉਹਨਾਂ ਨੇ ਕੀ ਕਰਨਾ ਵਾ।
ਮਾੜੇ ਜੇ ਮਾੜੇ ਨੇ। 7-8 ਹਜ਼ਾਰ ਚ ਕੀ ਬਣਦਾ ਹੈ? ਹਾਂ
ਤੇ ਜਿਵੇਂ ਉਹ ਵੀਰੇ ਦੀ ਗੱਲ ਹੈ ਕਿ ਜਿਵੇਂ ਇਹ ਹਾਲਾਤ ਨੇ ਅੱਜ ਕੱਲ੍ਹ, 3-3 4-4 ਮਹੀਨੇ ਲੱਗ ਜਾਣੇ ਪਾਣੀ ਲੱਥਦੇ, ਤੇ ਅਗਰ ਕਿਸੇ ਨੇ ਇੱਕ ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ ਵੈ, ਉਹਨਾਂ ਨੂੰ ਫਿਰ ਇੰਜ ਦੀ ਗੱਲ ਨਹੀਂ ਕਰਨੀ ਚਾਹੀਦੀ।
ਹਾਂ
ਬਾਕੀ ਹਾਂ, ਜਿਹੜੇ ਨੇੜੇ ਤੇੜੇ ਦੇ ਪਿੰਡ ਨੇ, ਜਿਵੇਂ ਕਈ ਲੋਕੀ ਕਹਿੰਦੇ ਨੇ ਖੋਵਾ ਧੋਈ ਲਾਈ ਹੋਈ ਹੈ, ਇਹ ਕੀਤਾ ਹੋਇਆ, ਉਹ ਕੀਤਾ ਹੋਇਆ, ਖੁਦਾਰਾ ਜਿਹੜੇ ਅਗਲੇ ਲੋਕ ਨੇ ਉਹਨਾਂ ਤੱਕ ਵੀ ਜਾਣ ਦੇਵੋ, ਤਾਂ ਕਿ ਜਿਹੜੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ ਉਹ ਵੀ ਆਪਣੇ ਬੱਚਿਆਂ ਨੂੰ ਕੁਝ ਖਵਾ ਸਕਣ, ਉਹਨਾਂ ਤੱਕ ਵੀ ਕੋਈ ਏਡ ਪਹੁੰਚ ਸਕੇ।
ਹਾਂ, ਇਹਦਾ ਮਤਲਬ ਕਿ ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਬਾਰਡਰਾਂ ਤੇ ਬੈਠੇ ਨੇ, ਠੀਕ ਹੈ, ਜਿਨ੍ਹਾਂ ਤੱਕ ਮਸਲਨ ਕਿ ਬੇੜੀਆਂ ਵੀ ਔਖੀਆਂ ਪਹੁੰਚਦੀਆਂ ਪਈਆਂ ਨੇ, ਠੀਕ ਹੈ, ਉਹਨਾਂ ਤੱਕ ਬਹੁਤੀ ਮਦਦ ਕੀਤੀ ਜਾਵੇ।
ਹਾਂ। ਅੱਛਾ, ਫਿਰ ਵਿੱਚ ਭਾਈ ਜੀ ਕਹਿੰਦੇ ਸੀ ਕਿ ਮੂੰਹ ਮੁਲਾਜ਼ੇ ਬੜਾ ਚੱਲਦਾ ਪਿਆ ਵੈ। ਮੈਨੂੰ ਜਿੱਥੋਂ ਤੱਕ ਲੱਗਦਾ ਕਿ ਜਿਵੇਂ ਅਸੀਂ ਇੱਕ ਪਿਛਲੀ ਫਿਲਮ ਵੀਡੀਓ ਵੇਖੀ ਸੀ ਤੇ ਉਹਦੇ ਚ ਉਹਨਾਂ ਨੇ ਆਖਿਆ ਸੀ ਕਿ ਸਰਪੰਚਾਂ ਨੂੰ ਦਵੋ, ਉਹ ਅੱਗੇ ਜਾ ਕੇ ਵੰਡ ਕੇ ਆਉਣਗੇ, ਉਹ ਸਾਰਾ ਕੁਝ ਕਰਨਗੇ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਜਿਹੜਾ ਬੰਦਾ ਆਪ ਰਾਸ਼ਨ ਲੈ ਕੇ ਆਂਦਾ ਨਾ, ਆਪ ਹਰ ਬੰਦੇ ਨੂੰ ਵੇਖ ਕੇ, ਘਰ ਦਾ ਸਰਵੇ ਕਰਕੇ, ਗਰਾਊਂਡ ਫਲੋਰ ਤੇ ਉਤਰ ਕੇ ਆਪ ਵੇਖ ਕੇ ਹਰ ਘਰ ਦੇ ਵਿੱਚ ਪਹੁੰਚਾਵੇ, ਫੇਰ ਹੀ ਹੈ।
ਬਿਲਕੁਲ।
ਕਿਉਂਕਿ ਇਹ ਗੱਲ ਵਾਕਈ ਹੋਏਗੀ ਕਿ ਮੂੰਹ ਮੁਲਾਜ਼ਾ ਚੱਲਦਾ ਹੋਏਗਾ। ਜਿਨ੍ਹਾਂ ਨੂੰ ਤੁਸੀਂ ਦਿੰਦੇ ਹੋ ਇਕੱਠਾ ਸਟੋਰ ਕਰਕੇ ਰੱਖ ਲੈਂਦੇ ਨੇ, ਇੱਕ ਦੋ ਇੱਕਾ ਦੁੱਕਾ ਨੂੰ ਦੇ ਦਿੱਤਾ, ਬਾਕੀਆਂ ਨੂੰ ਲਾਰਾ ਲਾ ਦਿੱਤਾ।
ਲਾ ਲਾ ਲਾ।
ਲੇਕਿਨ ਇਹ ਵੈ ਕਿ ਵੇਖ ਲਓ ਕਿ ਲੋਕ ਇਹਨਾਂ ਹਾਲਾਤਾਂ 'ਚ ਵੀ ਨਹੀਂ ਬਾਜ਼ ਆਉਂਦੇ ਪਏ। ਕਈ ਤੇ ਐਸੇ ਨੇ ਕਿ ਆਪਣਾ ਘਰ ਬਾਹਰ ਲੁਟਾਉਣ ਤੇ ਤੁਰੇ ਹੋਏ ਨੇ, ਕਹਿੰਦੇ ਨੇ ਕਿ ਜੋ ਕੁਛ ਹੈ ਵੰਡ ਦੇਈਏ, ਤੇ ਕਈ ਐਸੇ ਨੇ ਕਿ ਉਹ ਉਹਨਾਂ ਨੂੰ ਹਜੇ ਵੀ ਜਮ੍ਹਾਂ ਪੂੰਜੀ ਕਰਨ ਦੀ ਪਈ ਹੋਈ ਹੈ।
ਦੇਖੋ ਜੀ, ਬਿਲਕੁਲ। ਹੁਣ ਦੇਖੋ, ਜਦੋਂ ਕਿ ਦੱਸਦੇ ਸੀ, ਕਹਿੰਦੇ ਸੀ ਜਦੋਂ ਵੋਟਾਂ ਲੈਣੀਆਂ ਉਹਨਾਂ ਫੇਰ ਆ ਕਹਿੰਦੇ ਨੇ ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ, ਅਸੀਂ ਤੁਹਾਡੇ ਆਹ ਵੀ ਕੰਮ ਕਰਾਂਗੇ। ਜਦੋਂ ਵੋਟਾਂ ਤੋਂ ਜਿੱਤ ਜਾਂਦੇ ਨੇ, ਸੀਟਾਂ ਤੇ ਬਹਿ ਜਾਂਦੇ ਨੇ, ਫਿਰ ਆਵਾਮ ਨੂੰ ਕੀੜੇ ਮਕੌੜੇ ਸਮਝਦੇ ਨੇ ਕਿ ਮਰਦੀ ਹੈ ਤੇ ਮਰ ਜਾਵੇ, ਸਾਨੂੰ ਇਹਦੇ ਨਾਲ ਕੋਈ ਸਰੋਕਾਰ ਨਹੀਂ, ਠੀਕ ਹੈ।
ਫਿਰ ਕੋਈ ਨਹੀਂ ਪੁੱਛਦਾ। ਬਿਲਕੁਲ।
ਹੁਣ ਦੇਖੋ ਜੀ, ਮੋਦੀ ਨੇ 1600 ਕਰੋੜ ਰੁਪਈਆ ਜਿਹੜਾ ਹੈ Punjab ਵਾਸਤੇ ਵਕਫ ਕੀਤਾ ਹੈ। ਅਗਰ ਉਹ ਨਾ ਵੀ ਕਰਦਾ ਨਾ ਤੇ Punjab ਤਾਂ ਵੀ ਡੋਲਣਾ ਨਹੀਂ ਸੀਗਾ, ਜਿੰਨੇ ਜਿਹੜਾ ਨੇ Punjab ਨੂੰ ਮੋਢਾ ਲਾ ਲਿਆ ਨਾ, ਠੀਕ ਹੈ।
ਬਿਲਕੁਲ।
ਪਰ ਚਲੋ ਉਹਦੀ ਜੀ ਆਪਣਾ ਮਿਹਰਬਾਨੀ ਹੈ, ਠੀਕ ਹੈ, ਕਿ ਚਲੋ ਉਹਨੇ ਕੁਛ ਨਾ ਕੁਛ ਤੇ ਸੋਚਿਆ।
ਹਾਂ।
ਉਹ ਕਿਸੇ ਇੱਕ ਬੰਦੇ ਨੇ ਵਿੱਚੋਂ ਕਿਹਾ ਕਿ ਆਪਣਾ ਨਾ ਕਿ ਬਈ ਇੰਨੇ ਜ਼ਿਲ੍ਹੇ ਨੇ, ਠੀਕ ਹੈ, 8-10 ਜ਼ਿਲ੍ਹੇ ਮੁਤਾਸਰ ਹੋਏ ਨੇ, ਠੀਕ ਹੈ, ਹਜ਼ਾਰਾਂ ਤਾਦਾਦ 'ਚ ਪਿੰਡ ਨੇ ਜਿਹੜੇ ਮੁਤਾਸਰ। ਇਹ 1600 ਕਰੋੜ ਨਾਲ ਸਾਡਾ ਕੀ ਬਣੇਗਾ? ਮਤਲਬ ਕਿ ਸਾਨੂੰ ਲਮਸਮ ਕੋ 20,000 ਕਰੋੜ ਦੇ ਨੇੜੇ ਤੇੜੇ ਦਿਓ ਤਾਂ ਕਿ ਅਸੀਂ ਫਿਰ ਦੁਬਾਰਾ ਆਪਣਾ ਸਾਰਾ ਨਿਜ਼ਾਮ ਜਿਹੜਾ ਨਾ ਉਹ ਬਿਲਡ ਅਪ ਕਰ ਸਕੀਏ।
ਦੁਬਾਰਾ ਸਟੇਬਲ ਕਰ ਸਕੀਏ।
ਠੀਕ ਹੈ। ਤੇ ਮੋਦੀ ਗਵਰਨਮੈਂਟ ਨੇ, ਮੋਦੀ ਨੇ ਕੀ ਕਿਹਾ? ਮੋਦੀ ਨੇ ਕਿਹਾ ਕਿ ਭਾਈ 12,000 ਕਰੋੜ ਤੁਹਾਡੇ Punjab ਦੇ ਅਕਾਊਂਟ 'ਚ ਪਿਆ ਹੋਇਆ ਵੇ।
ਪਿਆ ਹੋਇਆ।
ਠੀਕ ਹੈ। ਮੈਨੂੰ ਇਹ ਦੱਸੋ ਕਿ ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਕਿ 12,000 ਕਰੋੜ ਤੇ ਹਰ ਜਗ੍ਹਾ ਦੇ ਉੱਤੇ ਕਵੇ ਭਾਈ ਤੁੰਨ ਕੇ ਲਾਓ? ਠੀਕ ਹੈ।
ਤੁੰਨ ਕੇ ਲਾਓ।
ਇਹ ਕਾਹਤੋਂ ਪਏ ਨੇ? ਇਹ ਸਿਰਫ ਉਹਨਾਂ ਨੇ ਵੋਟਾਂ ਵਾਸਤੇ ਰੱਖੇ ਨੇ ਕਿ ਅੱਗੋਂ ਜਦੋਂ ਨਵੇਂ ਇਲੈਕਸ਼ਨ ਆਣੇ ਨੇ ਤੇ ਉਹਨਾਂ 'ਚ ਫਿਰ ਦੇਣੇ ਨਹੀਂ ਹੈ।
ਹਾਂ।
ਠੀਕ ਹੈ। ਫਿਰ ਪੈਸਾ ਹੀ ਤੇ ਚਲਾਉਂਦੇ ਨੇ ਹਰ ਪਾਸੇ। ਹੁਣ ਦੇਖੋ, ਸੈਲਾਬ ਵੀ ਸਿਆਸਤ ਦੀ ਨਜ਼ਰ ਹੋ ਗਿਆ। ਠੀਕ ਹੈ। ਗਰੀਬ ਅਵਾਮ ਵੀ ਜਿਹੜੇ ਨੇ ਉਹ ਵੀ ਸਿਆਸਤ ਦੀ ਨਜ਼ਰ ਨੇ। ਜਿਹੜੇ ਏਸੀਆਂ 'ਚ ਬੈਠੇ ਨੇ, ਏਸੀ ਵਾਲੇ ਕਮਰਿਆਂ 'ਚ ਬੈਠੇ ਨੇ, ਆਪਣੇ ਘਰਾਂ 'ਚ ਬੈਠੇ, ਕਾਰਾਂ 'ਚ ਬੈਠੇ ਨੇ, ਉਹਨਾਂ ਨੂੰ ਕਾਹਦੀ ਟੈਨਸ਼ਨ ਹੈ? ਨਾ ਉਹ ਉਹਨਾਂ ਨੇ ਹਾੜ੍ਹ ਦਾ ਮਜ਼ਾ ਚੱਖਿਆ, ਨਾ ਉਹਨਾਂ ਦੀ ਪੈਲੀ ਡੁੱਬੀ, ਨਾ ਉਹਨਾਂ ਦਾ ਘਰ ਡੁੱਬਾ, ਨਾ ਉਹਨਾਂ ਦੇ ਪਸ਼ੂ ਮਰੇ। ਉਹਨਾਂ ਨੂੰ ਕੀ ਪਤਾ ਸਰਗੋਧਾ ਕਿੰਨੇ ਮੀਲ ਹੈ।
ਅੱਛਾ, ਵੇਖਿਆ ਕਿ ਉਹ ਜਦੋਂ ਉਹਨਾਂ ਨੇ ਕਿਹਾ ਕਿ ਉਹਨਾਂ ਸਾਰਿਆਂ ਦੇ ਚਿਹਰੇ ਵਿਖਾਓ, ਤੇ ਵਾਕਈ ਹਰ ਬੰਦਾ ਹੀ ਕਿਸੇ ਨਾ ਕਿਸੇ ਸੋਚ 'ਚ, ਕਿਸੇ ਨਾ ਕਿਸੇ ਟੈਨਸ਼ਨ 'ਚ ਮੁਬਤਲਾ ਸੀ ਕਿ ਉਹ ਮਤਲਬ ਇੱਕ ਤੇ ਇਹ ਕਿ ਜਿਹੜੇ ਹਾਲਾਤ ਚੱਲਣ ਤੇ ਉਹਨਾਂ ਬਾਰੇ ਸੋਚਣ ਦੇ, ਇੱਕ ਜਿਹੜੇ ਆਉਣ ਵਾਲੇ ਹਾਲਾਤ ਨੇ ਉਹਨਾਂ ਬਾਰੇ ਸੋਚਣ ਦੇ ਨੇ, ਤੇ ਹਰ ਬੰਦਾ ਹੀ ਮਜਬੂਰ ਹੋ ਕੇ ਬੈਠਾ ਹੈ।
ਇਸ ਟਾਈਮ ਜੰਗ ਹੈਗੀ ਹੈ, ਸਮਝ ਲਓ ਕਿ ਰਾਸ਼ਨ ਦੀ।
ਬਿਲਕੁਲ।
ਠੀਕ ਹੈ। ਕਿਉਂ? ਸਰਵਾਈਵ ਕਰਨਾ ਹੈ। ਠੀਕ ਹੈ। ਅਸੀਂ ਲੋਕ ਕਹਿੰਦੇ ਆ ਨਾ ਕਿ ਨਹੀਂ ਯਾਰ, ਨਹੀਂ, ਆਪਣਾ ਇੱਕ ਟਾਈਮ ਦਾ ਖਾ ਲਾਂਗੇ। ਨਹੀਂ, ਇੱਕ ਟਾਈਮ ਦੇ ਨਾਲ ਭੁੱਖ ਲੱਥਦੀ ਬੰਦੇ ਦੀ। ਠੀਕ ਹੈ। ਜਦੋਂ ਬੰਦੇ ਨੇ ਹੜ੍ਹਾਂ 'ਚ ਬੈਠਾ, ਪਰੇਸ਼ਾਨੀ ਮੁਸੀਬਤਾਂ 'ਚ ਬੈਠਾ, ਇਸ ਟਾਈਮ ਤੇ ਹੈਗੀ ਰਾਸ਼ਨ ਦੀ ਜੰਗ। ਇਸ ਰਾਸ਼ਨ ਦੀ ਜੰਗ ਤੋਂ ਬਾਅਦ ਬਿਮਾਰੀ ਦੀ ਜੰਗ ਸ਼ੁਰੂ ਹੋ ਜਾਣੀ ਹੈ।
ਉਹ ਕਹਿੰਦਾ ਸਾਡੇ ਬੱਚਿਆਂ ਤਿਕਰ ਨੂੰ ਕੈਂਸਰ ਨਿਕਲਦਾ ਹੈ।
ਬਿਮਾਰੀ ਦੀ ਕੈਂਸਰ ਨਿਕਲਦਾ ਤੇ ਸੱਪ ਜਿਹੜੇ ਹੁਣ ਸੱਪਾਂ ਨਾਲ ਕਿੰਨੀਆਂ ਮੌਤਾਂ ਹੋ ਗਈਆਂ ਨੇ।
ਤੇ ਮੌਤਾਂ ਹੋ ਗਈਆਂ। ਦੂਸਰਾ ਇਹ ਕਿ ਸਾਡੇ ਕਹਿੰਦੇ ਇਹ ਤੇ ਹੁਣ ਫਿਰ ਵੀ ਸਾਫ਼ ਪਾਣੀ ਅਸੀਂ ਵੇਖਿਆ ਨਹੀਂ, ਤੇ ਐਸੇ ਹੀ ਸਾਡੇ ਦਰਿਆ ਦੇ ਵਿੱਚ ਉਹਨਾਂ ਦਾ ਕੈਮੀਕਲਾਂ ਵਾਲਾ ਪਾਣੀ ਹੁੰਦਾ ਤੇ ਸਾਡੇ ਬੱਚਿਆਂ ਨੂੰ ਨਾਲਾ ਹੀ ਹੈ ਉਹ।
ਨਾਲਾ ਹੀ ਹੈ, ਦਰਿਆ ਕਾਹਦਾ, ਨਾਲਾ ਹੈ।
ਤੇ ਉਹਨਾਂ ਨੇ ਕਿਹਾ ਕਿ ਇੰਨੀ ਉਹਦੇ ਵਿੱਚ ਜ਼ਿਆਦਾ ਉਹ ਫੈਲੀ ਹੋਈ ਕਿ ਸਾਡੇ ਬੱਚਿਆਂ ਤੀਕਰ ਵਿੱਚ ਕੈਂਸਰ ਨਿਕਲ ਆਉਂਦਾ ਵਾ, ਤੇ ਨਾ ਫਿਰ ਸਾਨੂੰ ਕੋਈ ਫੈਸਿਲਿਟੀ ਜਾਂ ਇਲਾਜ ਦੀ, ਨਾ ਸਾਨੂੰ ਕੋਈ ਉਹਦੇ ਉੱਤੇ ਕੋਈ ਚੀਜ਼ ਮੁਆਵਜ਼ਾ ਮਿਲਦਾ, ਨਾ ਕੋਈ ਐਸੀ ਚੀਜ਼ ਹੈ।
ਅੱਲਾ
ਕਮ ਸੇ ਕਮ ਹੋਰ ਕੁਛ ਨਹੀਂ, ਅਗਰ ਤੁਸੀਂ ਉਹਨਾਂ, ਇਹਦਾ ਮਤਲਬ ਹੈ ਕਿ ਉੱਥੇ ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਹੈ, ਜਿਹਦੀ ਵਜ੍ਹਾ ਤੋਂ ਇਹ ਇੰਨੀ ਡੇਂਜਰਸ ਡਿਜ਼ੀਜ਼ ਜਿਹੜੀ ਆ ਫੈਲਣ ਡਈ ਹੈ।
ਨਹੀਂ ਹੈਗਾ। ਅੱਲਾ ਅੱਲਾ।
ਤੇ ਲੇਕਿਨ ਇਹ ਵਾ ਕਿ ਕੀ ਫਾਇਦਾ ਇੰਨੀਆਂ ਵੋਟਾਂ ਦਾ, ਕੀ ਫਾਇਦਾ ਤੁਹਾਡੇ ਇੰਨੇ ਉੱਚੇ ਅਹੁਦਿਆਂ ਤੇ ਬਹਿਣ ਦਾ, ਕਿ ਜਦੋਂ ਤੁਸੀਂ ਆਪਣੀ ਆਵਾਮ ਨੂੰ ਕੋਈ ਸਹੂਲਤ ਨਹੀਂ ਦੇ ਸਕਦੇ, ਉਹਨਾਂ ਦੀ ਬੇਸਿਕ ਨੀਡਸ ਹੀ ਨਹੀਂ ਪੂਰੀ ਕਰਨੀਆਂ ਹੈ, ਜਿਹੜੀਆਂ ਜ਼ਰੂਰਤਾਂ ਨੇ।
ਬਿਲਕੁਲ। ਬਾਕੀ ਇਹ ਵੇ ਕਿ ਜਿਹੜੇ ਭੈਣ ਭਰਾ ਫਾਊਂਡੇਸ਼ਨ ਦੇ ਵਿੱਚ ਕੰਮ ਕਰਦੇ ਪਏ ਨੇ ਨਾ, ਠੀਕ ਹੈ, ਖਾਲਸਾ ਏਡ ਹੋ ਗਿਆ, ਆਪਣਾ ਗਲੋਬਲ ਸਿੱਖਸ ਹੋ ਗਏ, ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਜਿਹੜੇ ਇਸ ਟਾਈਮ ਕਾਫੀ ਤਾਦਾਦ ਦੇ ਨਾਲ ਜਿਹੜਾ ਕੰਮ ਕਰਦੇ ਪਏ ਨੇ, ਠੀਕ ਹੈ, ਉਹ ਲਿਹਾਜ਼ਾ ਬਾਰਡਰ ਏਰੀਆ ਨੂੰ ਵੀ ਇੱਕ ਦਫਾ ਟੱਚ ਕਰਕੇ ਵੇਖੋ ਕਿ ਜਿਹੜੀ ਬਾਰਡਰ ਏਰੀਆ, ਸਮਝ ਲਓ ਪਾਕਿਸਤਾਨ ਇੰਡੀਆ ਦਾ ਜਿਹੜਾ ਬਾਰਡਰ ਹੈ ਨਾ, Punjab ਦਾ ਬਾਰਡਰ ਹੈ, ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਤਬਾਹੀ ਹੈ।
ਗਲੋਬਲ ਸਿੱਖ ਵਾਲੇ ਹੋ ਗਏ, ਗਰਾਊਂਡ ਫਲੋਰ ਤੇ ਜਾ ਕੇ ਕੰਮ ਕਰਦੇ ਪਏ ਉਹ। ਬਿਲਕੁਲ।
ਉੱਥੇ ਤੀਕਰ ਹਜੇ ਤੀਕਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਉਹ ਮਾਈ ਨੇ, ਠੀਕ ਹੈ, ਸ਼ਾਪਰ ਸਿਰ ਤੇ ਰੱਖਿਆ ਤੇ ਕਹਿੰਦੀ ਮੈਂ ਮੁੱਲ ਲੈ ਕੇ ਆ ਰਹੀ ਹਾਂ ਸੌਦਾ।
ਮੁੱਲ ਲੈ ਕੇ।
ਠੀਕ ਹੈ, ਕਿ ਤੁਸੀਂ ਇਹ ਹਾਲਾਤ ਵੇਖੋ ਕਿ ਉੱਥੇ ਤੀਕਰ ਉੱਥੇ ਮੁੱਲ ਸੌਦਾ ਲਿਆ ਜਾ ਰਿਹਾ ਤੇ ਉੱਥੇ ਤੀਕਰ ਰਾਸ਼ਨ ਨਹੀਂ ਪਹੁੰਚਿਆ।
ਲੇਕਿਨ ਹੁਣ ਮੈਨੂੰ ਲੱਗਦਾ ਹੈ,
ਨੋ ਡਾਊਟ ਕਈ ਜਗ੍ਹਾ ਦੇ ਉੱਤੇ ਤੁੰਨ ਚੜੀ ਪਈ ਰਾਸ਼ਨ ਦੀ, ਉਹ ਕਈਆਂ ਨੇ ਵਾਕਈ 6-6 ਮਹੀਨੇ ਦਾ ਸਟੋਰ ਕੀਤਾ ਵੀ ਹੋਇਆ ਹੈ, ਠੀਕ ਹੈ, ਪਰ ਖੁਦਾਰਾ ਉਹਨਾਂ ਨੂੰ ਨਾ ਭਰਿਆ ਨੂੰ ਨਾ ਭਰੋ।
ਪਰ ਹੁਣ ਅਸੀਂ ਉਹਨਾਂ ਨੂੰ ਵੀ ਨਹੀਂ, ਨਹੀਂ, ਮੇਰੀ ਗੱਲ, ਅਸੀਂ ਉਹਨਾਂ ਨੂੰ ਵੀ ਨਹੀਂ ਗਲਤ ਕਹਿ ਸਕਦੇ। ਕਿਉਂ? ਉਹ ਕੁਝ ਸੋਚ ਕੇ ਕਰਨ ਦੇ ਨੇ। ਉਹਨਾਂ ਨੂੰ ਪਤਾ ਅੱਗੋਂ ਸਾਡਾ ਸੋਰਸ ਆਫ ਇਨਕਮ ਹੀ ਕੋਈ ਨਹੀਂ ਹੈ, 5-5 6-6 ਮਹੀਨੇ ਲੱਗ ਜਾਣੇ ਨੇ, ਠੀਕ ਹੈ, ਅਸੀਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ ਕਿਉਂਕਿ ਹਰ ਬੰਦੇ ਨੂੰ ਪਤਾ ਵਾ ਕਿ ਉਹਨੇ ਕੀ ਕਰਨਾ ਤੇ ਕੀ ਨਹੀਂ। ਲੇਕਿਨ ਇਹ ਕਿ ਖਾਸ ਤੌਰ ਤੇ ਜਿਹੜੇ ਇੰਜ ਕਿਨਾਰਿਆਂ ਦੇ ਉੱਤੇ ਲੋਕੀ ਪਹੁੰਚੇ ਨੇ, ਕਿਉਂਕਿ ਕਈ ਦਫਾ ਹੁਣ ਅਸੀਂ ਕਈ ਵੀਡੀਓ ਦੇਖੇ ਨੇ ਕਿ ਰਾਸ਼ਨ ਦੀਆਂ ਟਰਾਲੀਆਂ ਭਰੀਆਂ ਪਈਆਂ ਨੇ, ਲੋਕੀ ਰਾਸ਼ਨ ਨਹੀਂ ਲੈਂਦੇ, ਉਹ ਵਾਪਸ ਜਾਂਦੇ ਆ।
ਪਰ ਇਹ ਵੀ ਤੇ ਗੱਲ ਨਹੀਂ ਇਹ ਹਾਂ, ਵਾਪਸ
ਉਹੀ ਜਿਹੜਾ ਰਾਸ਼ਨ ਹੈ ਇੱਥੇ ਬਾਰਡਰ ਏਰੀਆ ਤੇ ਪਹੁੰਚਾਓ। ਲੇਕਿਨ ਹੁਣ ਜਿੱਥੋਂ ਤੱਕ ਮੈਨੂੰ ਲੱਗਦਾ ਕਿ SMTV ਵਾਲੇ ਪਹੁੰਚ ਗਏ ਨੇ ਤੇ ਇੱਥੇ ਜ਼ਰੂਰ ਹੁਣ ਇਹਨਾਂ ਦੀ ਕੋਈ ਨਾ ਕੋਈ ਮਦਦ ਹੋਏਗੀ, ਕਿਉਂਕਿ ਇੰਨਾ ਸਾਨੂੰ ਯਕੀਨ ਹੈ ਕਿ ਜਿੱਥੇ ਉਹ ਪਹੁੰਚ ਜਾਂਦੇ ਨੇ ਉੱਥੇ ਕੋਈ ਨਾ ਕੋਈ ਹੀਲਾ ਵਸੀਲਾ ਬਣ ਜਾਂਦਾ ਵਾ।
ਇਨਸ਼ਾਅੱਲਾ ਤਾਲਾ ਹੈਲਪ ਹੋਏਗੀ, ਬਿਲਕੁਲ ਹੋਏਗੀ, ਬਿਲਕੁਲ ਬਣ ਜਾਂਦਾ ਹੈ, ਠੀਕ ਹੈ। ਬਟ ਇਹ ਵੇ ਕਿ ਹੋਣਾ ਚਾਹੀਦਾ ਨਹੀਂ, ਉਹ ਮੈਂ ਇਹ ਵੀ ਨਹੀਂ ਹੈ ਨਾ ਕਿ ਇਹ ਹੁਣ ਇੱਕ ਬੰਦੇ ਦੇ ਕੋਲ ਪੂਰੇ ਮਹੀਨੇ ਦਾ ਰਾਸ਼ਨ ਪਿਆ ਹੈ, ਉਹ ਅੱਗੋਂ ਹੁਣ ਕਹਿੰਦਾ ਮੈਂ ਦੂਜੇ ਮਹੀਨੇ ਦਾ ਵੀ ਇਕੱਠਾ ਕਰ ਲਾਂ, ਮੈਂ ਤੀਜੇ ਦਾ ਵੀ ਇਕੱਠਾ ਕਰ ਲਾਂ, ਯਾਰ ਤੂੰ ਅੱਲਾ ਦੇ ਬੰਦਾ ਇੱਕ ਮਹੀਨਾ ਦੇ ਕੱਢ, ਠੀਕ ਹੈ, ਇੱਕ ਮਹੀਨਾ ਕੱਢ, ਇੱਕ ਮਹੀਨੇ ਬਾਅਦ ਕੀ ਪਤਾ ਹਾਲਾਤ ਕਿਹੋ ਜਿਹੇ ਹੋਰ ਹੋਣ, ਠੀਕ ਹੈ।
ਬਸ ਇਹ ਕਿ ਰੱਬ ਤੇ ਤਵੱਕਲ ਰੱਖਣੀ ਚਾਹੀਦੀ ਹੈ।
ਪਰ ਜਿੰਨਾ ਤੱਕ ਜਾਣਾ ਗਾਂਹ ਤੱਕ ਤੇ ਜਾ ਲੈਂਦੇ ਹੋ, ਠੀਕ ਹੈ।
ਹਾਂਜੀ,
ਬਟ ਕੋਈ ਨਹੀਂ, ਅੱਲਾ ਖੈਰ ਰੱਖੇ, ਔਖਾ ਵੇਲਾ Punjab ਤੇ ਆਇਆ, ਠੀਕ ਹੈ, ਤੇ ਇਨਸ਼ਾਅੱਲਾ ਤਾਲਾ ਇਹ ਨਿਬੜ ਜਾਣਾ, ਠੀਕ ਹੈ।
ਨਿਬੜ ਜਾਣਾ, ਬਿਲਕੁਲ।
ਇਹ ਕੋਈ ਨਹੀਂ ਪਰੇਸ਼ਾਨੀ ਹੈਗੀ, ਆਫਤਾਂ ਹੈਗੀਆਂ ਨੇ ਇਸ ਟਾਈਮ ਆਵਾਮ ਜਿਹੜੀ ਹੈ ਨਾ। ਪਰ ਮੈਂ ਇੱਕ ਚੀਜ਼ ਇੱਥੇ ਕਹਿਣਾ ਚਾਹੁੰਦਾ ਵਾਂ ਕਿ ਇੱਥੇ ਜਿਹੜੇ ਵੱਡੇ ਸਿਆਸਤਦਾਨ ਹੈ ਨਾ, ਖੁਦਾਰਾ ਕੁਛ ਹੋਸ਼ ਦੇ ਨਾਖੂਨ ਲੈ ਲਓ, ਠੀਕ ਹੈ। ਕੁਛ ਤੇ ਆਪਣੀ ਇਹੀ ਆਵਾਮ ਹੈ ਜਿਹੜੀ ਤੁਹਾਨੂੰ ਇਹ ਕੁਰਸੀਆਂ ਤੇ ਬਹਾਂਦੀ ਹੈ, ਠੀਕ ਹੈ।
ਬਿਲਕੁਲ।
ਹੋਰ ਬਾਕੀ ਤੁਸੀਂ ਕੋਈ ਐਡੇ ਸੋਹਣੇ ਕੋਈ ਨਹੀਂ, ਕੋਈ ਲਾਲ ਐਡੇ ਅਰਸ਼ੋਂ ਨਹੀਂ ਉਤਰੇ ਕਿ ਤੁਹਾਨੂੰ ਇਹ ਕੁਰਸੀਆਂ ਮਿਲ ਜਾਣ। ਇਹੀ ਲੋਕ ਤੁਹਾਨੂੰ ਆਉਂਦੇ ਨੇ, ਇਹੀ ਲੋਕਾਂ ਦੇ ਤੁਸੀਂ ਤਰਲੇ ਮਾਰਦੇ ਹੋ, ਇਹੀ ਲੋਕ ਤੁਹਾਨੂੰ ਵੋਟ ਪਾਉਂਦੇ ਨੇ। ਪਰ ਵੋਟ ਪਾਉਣ ਤੋਂ ਬਾਅਦ ਜਦੋਂ ਤੁਹਾਨੂੰ ਇਕਤਦਾਰ 'ਚ ਆ ਜਾਂਦੇ ਹੋ, ਫਿਰ ਤੁਸੀਂ ਪਤਾ ਨਹੀਂ ਅੱਖਾਂ ਮੱਥੇ ਤੇ ਕਿਉਂ ਰੱਖ ਲੈਂਦੇ ਹੋ, ਠੀਕ ਹੈ।
ਬਿਲਕੁਲ, ਪਤਾ ਨਹੀਂ ਕਿਉਂ ਬੰਦੇ
ਖੁਦਾ ਦੀ ਕਸਮ, ਇਸ ਚੀਜ਼ ਦਾ ਵੀ ਤੁਹਾਡੇ ਕੋਲੋਂ ਹਿਸਾਬ ਹੋਣਾ ਹੈ ਕਿ ਗਰੀਬ ਰੋਂਦਾ ਪਿਆ ਸੀਗਾ, ਕਰਲਾਉਂਦਾ ਪਿਆ ਸੀਗਾ, ਤੇ ਤੂੰ ਆਪਣੇ ਮਹੱਲਾਂ 'ਚ ਬੈਠਾ ਆਇਆ ਸੀਗਾ, ਤੂੰ ਆਪਣੇ ਮਹੱਲਾਂ 'ਚ ਬਾਹਰ ਨਹੀਂ ਸੀ ਨਿਕਲਿਆ, ਤੂੰ ਏਸੀ ਵਾਲੇ ਕਮਰਿਆਂ 'ਚੋਂ ਬਾਹਰ ਨਹੀਂ ਸੀ ਨਿਕਲਿਆ। ਮੰਨ ਲਓ ਉੱਥੇ ਵਿਚਾਰੇ ਪਾਣੀ ਦੇ ਟੀਲਿਆਂ ਤੇ ਬੈਠੇ ਹੋਏ ਸੀਗੇ, ਠੀਕ ਹੈ। ਤੇ ਇਹ ਚੀਜ਼ ਸੋਚਣੀ ਚਾਹੀਦੀ ਹੈ। ਬਾਕੀ ਜਿਹੜੇ ਗਰਾਊਂਡ ਫਲੋਰ ਤੇ ਕੰਮ ਕਰਦੇ ਪਏ ਨੇ, ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਯਾਰ ਇਹ ਬਾਰਡਰ ਏਰੀਆ ਵੀ ਸਾਰਾ ਚੈੱਕ ਕਰੋ ਇੱਕ ਦਫਾ।
ਬਿਲਕੁਲ।
ਬਾਰਡਰ ਏਰੀਆ ਤੇ ਵੀ ਜਾ ਕੇ ਇਹਨਾਂ ਦੀ ਵੀ ਹਾਲ ਦਵਾਈ ਚੈੱਕ ਸੁਣੋ, ਇਹਨਾਂ ਨੂੰ ਵੀ ਜਿਹੜੀ ਜਿਹੜੀ ਸ਼ੈ ਦੀ ਲੋੜ ਹੈ, ਠੀਕ ਹੈ, ਉਹ ਸ਼ੈ ਇਹਨਾਂ ਨੂੰ ਤੱਕ ਪਹੁੰਚਾਈ ਜਾਵੇ। ਕਿਉਂ ਇਹ ਤੇ ਹਜੇ ਇਹ ਨੇ, ਇਸ ਤੋਂ ਬਾਅਦ ਫਿਰ ਜਿਹੜੀ ਅਖਿਆਈ ਜਿਹੜੀ ਇਸ ਤੋਂ ਬਾਅਦ ਹੋਣੀ ਹੈ ਨਾ, ਠੀਕ ਹੈ, ਉਹਦੇ ਵਾਸਤੇ ਤੇ ਇਹਦਾ ਮਤਲਬ ਇਹਨਾਂ ਕੋਲ ਇਹੀ ਭਾੜਾ ਨਹੀਂ ਚੱਕਿਆ ਜਾਂਦਾ ਪਿਆ ਖੈਰ ਰਾਸ਼ਨ ਵਾਲੀ, ਤੇ ਇਸ ਤੋਂ ਬਾਅਦ ਜਿਹੜੀ ਅਖਿਆਈ ਆਣੀ ਹੈ ਉਹ ਕਿਵੇਂ ਬਰਦਾਸ਼ਤ ਕਰਨਗੇ? ਬਾਕੀ ਇਨਸ਼ਾਅੱਲਾ ਤਾਲਾ Punjab ਸੇਫ ਹੋਏਗਾ, Punjab ਚੜ੍ਹਦੀ ਕਲਾ 'ਚ ਰਹੇਗਾ, ਠੀਕ ਹੈ, ਇਨਸ਼ਾਅੱਲਾ ਤਾਲਾ।
ਇਨਸ਼ਾਅੱਲਾ।